ਹਾਂਜੀ, ਕੀ ਹਾਲ ਚਾਲ ਆ ਬਾਈ ਸਾਰਿਆਂ ਦੇ? ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਵੀ ਕਬੂਤਰ ਪ੍ਰੇਮੀ ਨੇ, ਘੋੜਿਆਂ ਦੇ, ਕਬੂਤਰਾਂ ਦੇ, ਕੁੱਤਿਆਂ ਦੇ, ਜਿੰਨੇ ਵੀ ਸ਼ੌਂਕ ਕਰਨ ਵਾਲੇ ਪੰਜਾਬੀ ਨੇ, ਸਾਰਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ। ਤੇ ਕੀ ਹਾਲ ਆ ਬਾਈ ਸਾਰਿਆਂ ਦੇ? ਠੀਕ ਠਾਕ ਹੋ? ਲੈ ਵੀ ਅੱਜ ਆਪਾਂ ਇਹਨੂੰ ਇੰਟਰਵਿਊ ਨਹੀਂ ਕਹਿ ਸਕਦੇ, ਆਪਾਂ ਦਿਲ ਦੀਆਂ ਗੱਲਾਂ ਹੀ ਕਹਿ ਸਕਦੇ ਆ। ਕਬੂਤਰਬਾਜੀ ਦੇ ਵਿੱਚ ਜਿਵੇਂ ਜਾਦੂਗਰ ਕਹਿੰਦੇ ਨਾ ਰਣੀ ਰਣੀ ਵਾਲਾ ਘੋਨੀ ਨੂੰ ਕਬੱਡੀ ਦੇ ਵਿੱਚ, ਓਕਣਾ ਨੌਜਵਾਨ ਨੇ ਕਹਿੰਦੇ ਕਬੂਤਰਬਾਜੀ ਦਾ ਜਾਦੂਗਰ ਆ। ਛੋਟੀ ਉਮਰ ਤੇ ਵੱਡੀਆਂ ਮੱਲਾਂ ਮਾਰ ਕੇ ਫਿਰ ਦੱਸਿਆਗਾ ਵੀ ਬੰਦਾ ਜੇ ਚਾਹਵੇ ਤਾਂ ਕੀ ਨਹੀਂ ਕਰ ਸਕਦਾ। ਅੱਜ ਆਪਾਂ ਪਹੁੰਚੇ ਆਂ ਮੰਡੇਰ, ਮੰਡੇਰ ਕਲਾਂ ਪਿੰਡ ਬਾਰਸੀ ਨੂੰ। ਫਿਰ ਕਬੂਤਰਬਾਜੀ ਦੇ ਵਿੱਚ ਮੈਂ ਕਹਣਾ ਵੀ ਕੋਨੇ-ਕੋਨੇ ਤੱਕ ਸਾਰੇ ਹੀ ਜਾਣਦੇ ਆ। ਛੋਟੀ ਉਮਰ, ਸਾਰਿਆਂ ਨਾਲੋਂ ਛੋਟੀ ਉਮਰ ਤੇ ਵੱਡੇ ਥੰਮਾਂ ਨਾਲ ਜੱਫੇ ਲਾਉਣ ਵਾਲਾ ਇਹ ਖਿਡਾਰੀ ਬਣਿਆ। ਮੈਂ ਕਹਣਾ ਵੀ ਕਬੂਤਰਬਾਜੀ ਦੇ ਵਿੱਚ ਸਾਰਿਆਂ ਨਾਲੋਂ ਛੋਟੀ ਉਮਰ ਦੇ ਹੋਊ। ਤੇ ਬਾਈ ਕੀ ਹਾਲ ਚਾਲ ਨੇ ਬਾਰਸੀ?
ਹਾਂਜੀ ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਵਾਗਤ ਆ ਬਾਈ ਤੁਹਾਡਾ।
ਧੰਨਵਾਦ ਬਾਈ ਉਰੇ ਪਹੁੰਚਣ ਤੇ ਤੁਹਾਡਾ।
ਤੇ ਕਿੱਦਾਂ ਨੇ ਬਾਈ ਸਿਹਤਾਂ?
ਸਿਹਤਾਂ ਬਾਈ ਪਿੱਛੇ ਜੇ ਐਕਸੀਡੈਂਟ ਹੋ ਗਿਆ ਸੀ, ਹੁਣ ਤਾਂ ਠੀਕ ਆ।
ਅੱਛਾ।
ਉਦੋਂ ਥੋੜੀ ਡੈਡੀ ਦੀ ਵੀ ਡੈਥ ਹੋ ਗਈ ਸੀ।
ਹਾਂ ਉਹ ਹਾਂ
ਬਸ ਕੁਛ ਕੁ ਗੱਲਾਂ ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਡੈਡੀ ਨੂੰ ਕੈਂਸਰ ਆ, ਮੈਂ ਕਬੂਤਰਾਂ 'ਚ ਧਿਆਨ ਦੇਣੋਂ ਹਟ ਗਿਆ ਸੀ ਬਾਈ, ਕਿਉਂ ਮੇਰਾ ਮਨ ਹੀ ਟੁੱਟ ਗਿਆ ਸੀ ਵੀ ਯਾਰ ਆਪਣਾ ਹੁਣ ਕੀ ਰਹਿ ਗਿਆ ਹਨਾ।
ਹੂੰ ਹੂੰ ਹੂੰ। ਇਹ ਤਾਂ ਹੈ ਬਈ ਫਿਰ।
ਉਹ ਬੰਦੇ ਨੇ ਵੀ ਮੈਨੂੰ ਦਿਹਾੜੀਆਂ ਕਰਕੇ ਪਾਲਿਆ। ਆਹ ਦੋ ਕਮਰੇ ਸਾਹਮਣੇ ਦੀਂਦੇ ਆ, ਇਹਨਾਂ ਚੋਂ ਮੈਂ ਉੱਠ ਕੇ ਅੱਜ ਇੱਥੇ ਤੱਕ ਪਹੁੰਚਿਆ ਤਾਂ ਉਹਦੇ ਕਰਕੇ।
ਹਾਂ ਹਾਂਜੀ, ਇਹ ਤਾਂ ਗੱਲ ਬਈ ਹੈ, ਮਾਂ ਪਿਓ ਦਾ ਜਦੋਂ ਸਾਥ ਆ ਨਾ ਤੇ ਉਹ ਫਿਰ ਵੱਡਾ ਸਾਥ ਹੋ ਜਾਂਦਾ ਗਾ।
ਹਮ। ਬਾਈ ਵਿੱਚ ਬੰਦਿਆਂ ਨੇ ਗੱਲਾਂ ਕਰੀਆਂ, ਦਬ ਗਿਆ ਬਾਹਰ ਚ ਐਂ ਕਰਕੇ ਬਈ ਯਾਰ ਜਦੋਂ ਆਪਣੇ ਤੇ ਸਮਾਂ ਹੀ ਮਾੜਾ ਆ ਗਿਆ ਬੰਦਾ ਦਬ ਜਾਂਦਾ।
ਹਾਂ, ਇਹ ਬਈ ਸਭ ਬਹੁਤਿਆਂ ਦੇ ਮੂੰਹੋਂ ਗੱਲਾਂ ਵੀ ਸੁਣੀਆਂ ਨੇ ਵੀ ਬਸ ਕਈਆਂ ਨੇ ਤਾਂ ਐ ਵੀ ਕਿਹਾ ਵੀ ਚੱਲਿਆ ਕਰ ਤੂੰ, ਲਾ ਲਾ ਕੁਝ ਵੀ ਲਾ ਲਾ, ਵੀ ਦਬ ਗਿਆ ਹਨਾ। ਤੇ ਚਲੋ ਬਾਕੀ ਬਈ ਆਪੋ ਆਪਣੀ ਸੋਚ ਆ।
ਨਹੀਂ ਬਾਈ, ਦਬੇ ਦੁਬੇ ਕਿੱਥੇ ਆ ਗਿਆ ਹੁਣ।
ਹਾਂ
ਮੰਨ ਕੇ ਚਲੋ ਖੇਡ 'ਚ ਬਦਲਾਅ ਕਰਿਆ ਕਮੇਟੀ ਨੇ, ਆਪਾਂ ਜਿੰਨੀਆਂ ਛੱਡੀਆਂ ਉਨੀ ਜਿੱਤ ਗਏ।
ਅੱਛਾ, ਤੇ ਬਈ ਆਪਾਂ ਬਈ ਡੂੰਘਾਈ 'ਚ ਨਹੀਂ ਜਾਂਦੇ ਵੀ ਕਦੋਂ ਰੱਖੇ, ਹੁਣ ਆਪਾਂ ਨੂੰ ਸਾਰਿਆਂ ਨੂੰ ਲਗਭਗ ਤੇਰੇ ਤੋਂ ਬਈ ਸਾਰੇ ਹੀ ਜਾਣੂ ਨੇ।
ਹੂੰ
ਅੱਜ ਆਪਾਂ ਗੱਲ ਹੀ ਇੱਥੋਂ ਸ਼ੁਰੂਆਤ ਕਰਦੇ ਹਾਂ, ਜਿਹੜੀ ਪੰਜਾਬ ਕਮੇਟੀ ਨੇ ਬੰਦ ਕਰੀ ਆ, ਮੰਨ ਲਓ ਗੋਲੀ ਲਾ ਲਓ ਚਾਹੇ ਕੁਝ ਵੀ ਲਾ ਲਓ, ਚਲੋ ਜਿਹੜਾ ਉਹਨਾਂ ਨੇ ਬਦਲਾਅ ਕੀਤਾ ਉਹਦਾ ਕਬੂਤਰਬਾਜੀ ਤੇ ਅਸਰ ਹੈ।
ਹੂੰ ਬਾਈ ਪੂਰੇ ਹੀ ਆ। ਤੇ ਬਾਕੀ ਮੰਨ ਕੇ ਚਲੋ ਬਾਈ ਯਾਰ ਆਪਾਂ ਤਾਂ ਦਿਲੋਂ ਹੀ ਕਹਿ ਰਹੇ ਸੀ ਵੀ ਇਹ ਕੰਮ ਹੋਵੇ।
ਹੂੰ ਅੱਛਾ, ਤੁਸੀਂ ਇਹ ਚੀਜ਼ ਨੂੰ ਪੰਜਾਬ ਕਮੇਟੀ ਨੂੰ ਵਧੀਆ ਮੰਨਦੇ ਹੋ?
ਪੂਰਾ ਟੌਪ ਆ।
ਹੂੰ। ਅੱਛਾ, ਤੇ ਕਬੂਤਰਬਾਜੀ ਤੇ ਅਸਰ ਪਊ ਇਹਦਾ?
ਅਸਰ ਤਾਂ ਬਾਈ ਹੁਣ ਜਿਹੜੇ ਨਵੇਂ ਬੰਦੇ ਸੀ ਵਿੱਚ ਉਹ ਦੇ ਦਿੰਦੇ ਸੀ ਸਮਾਨ ਗੱਲਾਂ, ਉਹ ਕਬੂਤਰ ਚੱਲ ਵਿੱਚ ਹੀ ਚੱਲੀ ਜਾਂਦੇ ਸੀ। ਹੁਣ ਤਾਂ ਤੂੰ ਐ ਮੰਨ ਲਾ ਜਿੱਥੇ ਹੀ ਬਾਜੀ ਉੱਡਦੀ ਆ, ਬਾਰਾਂ ਵਜੇ ਨੂੰ ਅੱਧ ਹਰ ਜਾਂਦਾ।
ਹੂੰ ਇਹ ਤਾਂ ਗੱਲ ਹੈ। ਤੇ ਫਿਰ ਮੈਂ ਕਹਣਾ ਵੀ ਹੁਣ ਟਿਕਣਗੇ ਵੀ ਉਹੀ।
ਬਾਈ ਯਾਰ ਤੈਨੂੰ ਮੈਂ ਗੱਲ ਦੱਸਦਾ, ਜਿਹੜਾ ਬੱਦਲ ਗੱਜਦਾ ਹੋਵੇ ਉਹ ਪੈਂਦਾ ਨਹੀਂ ਹੁੰਦਾ।
ਹੂੰ
ਉਹੀ ਗੱਲ ਕਬੂਤਰ ਬਾਈ ਚ ਆ, ਪਹਿਲਾਂ ਤਾਂ ਹਰੇਕ ਹੀ ਗੱਜੀ ਜਾਂਦਾ ਸੀ, ਹੁਣ ਪਤਾ ਲੱਗੂ ਕਿਹੜਾ ਵਰਦਾ।
ਹਾਂ, ਅਸਲ ਖਿਡਾਰੀ ਹੁਣ ਪਤਾ ਲੱਗਣਾ ਵੀ ਕਿਹੜਾ ਜਾਫੀ ਹੈ ਹਨਾ।
ਬਾਈ ਬਿੱਕਰ ਆਪਣੇ ਡੈਡੀ ਦੇ ਭੋਗ ਤੇ ਆਇਆ ਸੀ ਬੱਖੋਵਾਲ ਵਾਲਾ, ਤੇ ਬਾਈ ਜੱਗਾ ਦਾ ਭਾਈ ਬੱਗੇ ਦਾ ਸ਼ੀਰਾ ਹੀ ਕਹਿ ਦਿੰਦਾ ਮੈਂ ਉਹਨੂੰ, ਨਾਂ ਤਾਂ ਜੱਗਾ।
ਹਾਂ ਹਾਂ, ਠੀਕ ਠੀਕ ਹੈ। ਹਾਂ ਹਾਂ
ਉਹ ਖੜੇ ਤੇ ਹੀ ਗੱਲਾਂ ਕਰਦੇ ਉਹਦੇ ਬਾਈ ਬਿੱਕਰ ਨੇ ਕਿਹਾ ਸੀ, ਕਹਿੰਦਾ ਲੈ ਵੀ ਆਹ ਬੰਦ ਹੋ ਗਈਆਂ, ਬਾਰਸੀ ਨੇ ਵੱਧ ਬਾਜ਼ੀਆਂ ਜਿੱਤ ਲੈਣੀ।
ਹੂੰ ਇਹ ਤਾਂ ਗੱਲ ਹੈ।
ਤੇ ਉਹ ਜਿਹੜਾ ਦੋ ਹਜ਼ਾਰ ਇੱਕੀ ਇੱਕੀ ਵਾਲਾ ਦੌਰ।
ਕਹਿੰਦਾ ਬਾ- ਬਾਈ ਨੂੰ ਪਤਾ, ਬਾਈ ਦੀ ਕਬੂਤਰੀ ਵੀ ਆਪਾਂ ਮੋੜੀ ਸੀ ਇੱਕ ਗੋਲੀ, ਆਪਾਂ ਸੋਫੀ ਵੀ ਛੱਡਦੇ ਸੀ ਪਹਿਲਾਂ ਵੀ।
ਹੂੰ। ਤੇ ਪਹਿਲਾਂ ਤੋਂ ਵੀ ਮਤਲਬ ਆਪਾਂ ਨੂੰ ਇਹਦਾ ਕੋਈ।
ਆਪਾਂ ਜੇ ਲਾਉਂਦੇ ਵੀ ਨਾ ਬਾਈ, ਐਵੇਂ ਆਪਾਂ ਅੱਜ ਸੱਤੇ ਹੋਈ ਜਾਈਏ, ਆਪਾਂ ਲਾਉਂਦੇ ਵੀ ਸੀ ਤੇ ਨਾ ਮਾਤਰਾ ਤੋਂ ਹੀ ਲਾਉਂਦੇ ਸੀ, ਮਾੜੀ ਜਾਂਦ ਨੂੰ ਸਟਾਰਟਿੰਗ ਜੀ ਦੇ ਦਿੰਦੇ ਹੂੰ, ਤੇ ਵੀ ਮੰਨ ਕੇ ਚੱਲ ਆਪਣੇ ਤਾਂ ਉੱਡੀ ਆ ਬਾਈ।
ਹੂੰ ਹੂੰ ਹੂੰ। ਹਾਂ, ਇਹ ਫਿਰ ਮਤਲਬ ਖੇਡ ਹੀ ਪਹਿਲਾਂ ਹੀ ਉਹ ਸੈੱਟ ਕਰੀ ਹੋਈ ਸੀ ਆਪਣੀ।
ਬਾਈ ਯਾਰ ਮੇਰਾ ਉਸਤਾਦ ਆ ਜਿਹੜਾ, ਅੱਜ ਦੁਨੀਆ ਉਹਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ, ਠੀਕ ਹੈ, ਦੁਨੀਆ ਨੇ ਮਾੜਾ ਕਹਿਣਾ ਹਰ ਇੱਕ ਨੂੰ ਕਹਿਣਾ ਹੁੰਦਾ, ਪਰ ਉਹ ਬੰਦੇ ਨੇ ਦੁਨੀਆ ਨੂੰ ਹੀ ਰਾਹ ਪਾਇਆ।
ਹੂੰ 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 ਹੂੰ।
ਕਬੂਤਰਬਾਜੀ ਦਾ ਮਾਸਟਰ ਸਭ ਤੋਂ ਪਹਿਲਾਂ ਬਾਈ ਵਿੱਕੀ, ਦੂਜਾ ਨੰਬਰ ਬਾਈ।
ਇਹ ਬਈ ਸਾਰੇ ਬਾਈਆਂ ਨੂੰ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਬਾਈ ਦਾ ਉਸਤਾਦ ਆ ਜੀਤਾ ਚੰਦਨ ਵਾਲ। ਤੇ ਕਬੂਤਰਬਾਜੀ ਦਾ ਆਪਾਂ ਇਹ ਕਹਿ ਸਕਦੇ ਹਾਂ ਵੀ ਬ੍ਰਾਂਡ ਹੀ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ, ਮੈਂ ਕਹਿਣਾ ਵੀ ਉਹਨੇ।
ਜਿਵੇਂ ਬਾਈ ਸਕੂਲ ਦਾ ਪ੍ਰਿੰਸੀਪਲ ਹੁੰਦਾ ਨਾ, ਉਹ ਕਬੂਤਰਬਾਜੀ ਦਾ ਪ੍ਰਿੰਸੀਪਲ ਆ, ਠੀਕ ਆ, ਉਹ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਹਾਂ ਹਾਂ।
ਉਹਨੇ ਇੰਨੇ ਕੁ ਲੋਕਾਂ ਨੂੰ ਰਾਹ ਪਾਇਆ ਯਾਰ, ਬੰਦੇ ਨੇ ਫ੍ਰੀ ਵੀ ਬਹੁਤ ਦੱਸਿਆ ਉਹਨੇ।
ਹੂੰ। ਤੇ ਮੈਂ ਨਹੀਂ ਮੰਨਦਾ ਵੀ ਉਹਨੂੰ ਕੋਈ ਬੰਦਾ, ਕੋਈ ਵੀ ਜਿਹੜਾ ਖਿਡਾਰੀ ਆ ਵੀ ਉਹਦੇ ਟੱਚ 'ਚ ਨਹੀਂ ਆਇਆ ਹੋਣਾ, ਹਨਾ।
ਹਾਂ ਬਾਈ ਹਾਂ।
ਲਗਭਗ ਸਾਰੇ ਮੈਂ ਕਹਿੰਦਾ ਉਹਦੇ ਟੱਚ 'ਚ ਬੰਦੇ ਆਏ ਨੇ ਕਿ ਨਾ, ਇਹ 'ਚ ਕੋਈ ਦੋ ਰਾਏ ਨਹੀਂ ਵੀ ਉਹ ਬੰਦੇ ਨੇ ਵੀ ਛੋਟੇ ਛੋਟੇ ਹੋ ਕੇ ਵੀ ਆਪ ਉਹਦੇ ਆਪ ਵੱਡੇ ਹੋ ਗਏ, ਉਹਦਾ ਨਾਂ ਉਹ ਉਦਾਂ ਹੀ ਚੱਲਿਆ ਗਾ ਹੁਣ ਤੱਕ ਬੰਦੇ।
ਹੂੰ। ਯਾਰ ਬਾਈ ਉਹ ਕਿੰਗ ਹੈ, ਠੀਕ ਹੈ।
ਇਹ ਗੱਲ ਤੋਂ ਕੋਈ ਦੋ ਰਾਏ ਨਹੀਂ ਬਾਈ।
ਉਹਨੂੰ ਤਾਂ ਮੰਨ ਕੇ ਚਲੋ ਲੋਕਾਂ ਦੇ ਮੈਂ ਮੂੰਹੋਂ ਖਿਡਾਰੀਆਂ ਤੋਂ ਸੁਣੀ ਆ, ਜਦੋਂ ਕਿਹਾ ਵੀ ਕਮੇਟੀ ਨੇ ਆਹ ਸਰਕਲ ਬੰਦ ਕਰਤਾ, ਉਹਨੇ ਮੈਨੂੰ ਪਹਿਲੀ ਇਹ ਗੱਲ ਕਹਿਤੀ ਸੀ ਵੀ ਤੂੰ ਆਪਣੇ ਉੜਦੇ ਦੇਖੀ।
ਹੂੰ ਹੂੰ
ਉਹ ਪਹਿਲਾਂ ਵੀ ਇਹ ਚੀਜ਼ ਦੇ ਖਿਲਾਫ ਸੀ, ਪਹਿਲਾਂ ਹੀ ਮੈਨੂੰ ਕਹਿੰਦਾ ਹੁੰਦਾ ਵੀ ਨਹੀਂ ਬਾਹਰ ਜੀ ਜਿਹੜੇ ਬਾਹਲੇ ਡੋਜ਼ ਵੱਧ ਹੋਣ ਡਿੱਗ ਪੈਂਦੇ ਆ, ਵੀ ਤੂੰ ਦਿਮਾਗ ਨਾਲ ਚੱਲ।
ਹੂੰ।
ਆਪਾਂ ਪਹਿਲਾਂ ਵੀ ਕਦੇ ਵੀ ਇਹ ਚੀਜ਼ਾਂ ਉਹਨੇ ਵਰਤ ਨਹੀਂ ਦਿੱਤੀਆਂ।
ਅੱਛਾ ਸਰ, ਪਹਿਲਾਂ ਸ਼ੁਰੂਆਤ ਜਦੋਂ ਇਹ ਹੋਈ ਨਹੀਂ ਸੀ ਇਹ ਚੀਜ਼ ਦੀ, ਮਤਲਬ ਕੋਈ ਕਮੇਟੀ ਬਣੀ ਨਹੀਂ ਸੀ।
ਹੂੰ। ਉਹ ਯਾਰ ਬਾਈ ਅੱਜ ਮੈਂ ਵੀ ਸਿੱਖ ਕੇ ਕਰੀ ਜਾਵਾਂ ਕਿ ਅੱਜ ਮੈਂ ਚੰਗਾ ਪਲੇਅਰ ਬਣ ਗਿਆ, ਚੰਗਾ ਨਾਂ ਬਣ ਗਿਆ ਨਾ, ਦੋ ਕਮਰਿਆਂ 'ਚ ਉੱਠ ਕੇ ਚੰਗਾ ਘਰ ਲੈ ਲਿਆ, ਪਰ ਸਾਰਾ ਕੁਝ ਉਹਦੀ ਬਦੌਲਤ।
ਹੂੰ ਹਾਂ। ਇਹ ਤਾਂ ਬਈ ਮੇਨ ਗੱਲ ਉਸਤਾਦ ਨੂੰ ਜਿਹੜਾ ਮਤਲਬ ਬੰਦਾ ਉਸਤਾਦ ਦੇ ਲੜ ਲੱਗ ਕੇ ਚੱਲਦਾ, ਫਿਰ ਗੁੱਡੀਆਂ ਚੜ੍ਹਦੀਆਂ ਜਾਂਦੀਆਂ ਨੇ ਫਿਰ, ਹਨਾ।
ਹੂੰ।
ਤੇ ਉਸਤਾਦ ਦੀ ਫਿਰ ਬਈ ਵੱਡੀ ਦੇਣ ਆ ਕਬੂਤਰਬਾਜੀ ਚ।
ਪੂਰੀ ਫੁੱਲ।
ਅੱਛਾ, ਤੇ ਜਦੋਂ ਬਈ ਤੁਸੀਂ ਉਸਤਾਦ ਧਾਰਿਆ ਬਾਈ ਨੂੰ, ਬਾਜ਼ੀਆਂ ਤੋਂ ਤੁਸੀਂ ਮੈਨੂੰ ਲੱਗਦਾ ਪਹਿਲਾਂ ਵੀ ਛੱਡਣ ਲੱਗ ਗਏ ਸੀ
ਹੂੰ। ਨਹੀਂ, ਮੈਂ ਪਹਿਲਾਂ ਜਿੱਤਿਆ ਵੀ ਸੀ।
ਉਸਤਾਦ ਧਾਰਨ ਤੋਂ ਪਹਿਲਾਂ?
ਉਸਤਾਦ ਝਾੜਨ ਤੋਂ ਪਹਿਲਾਂ ਮੈਂ ਕਹਿਣਾ ਵੀ ਮੈਂ ਵਿੱਥਾਂ ਪਾ ਕੇ ਜਿੱਤਿਆ ਸੀ।
ਹਾਂ, ਕਿੰਨੇ ਕੁ ਬਾਜ਼ੀਆਂ ਪਹਿਲਾਂ ਛੱਡ ਚੁੱਕੇ ਸੀ ਉਹ?
ਮੈਂ ਵਾਹਵਾ ਬਾਜ਼ੀਆਂ ਛੱਡ ਚੁੱਕਿਆ ਸੀ, ਮੈਨੂੰ ਲੱਗਦਾ ਪੂਰੇ ਨੌ ਸੀ, ਪੂਰੀ ਦੁਨੀਆ ਜਾਣਦੀ ਸੀ।
ਮਤਲਬ ਆ ਕਬੂਤਰਬਾਜੀ ਦਾ ਆ ਗਿਆ ਸੀ ਹਿਸਾਬ ਕਿਤਾਬ ਜਿਹਾ।
ਹਾਂ, ਪੂਰਾ ਟੌਪ ਤੇ। ਤੇ ਉਦੋਂ ਪਹਿਲਾਂ ਚਲੋ ਅੱਜ ਮੈਂ ਇੰਟਰਵਿਊ 'ਚ ਕਦੇ ਕਿਸੇ ਵੀ ਇੰਟਰਵਿਊ 'ਚ ਨਾਂ ਨਹੀਂ ਦਿੱਤਾ, ਤੇ ਵੀ ਮੈਨੂੰ ਕੁਲਵੰਤ ਹੁੰਦਾ ਸੀ ਬਾਈ, ਪਹਿਲਾਂ ਵੀ ਲੈਤਾ ਇੱਕ ਦੋ ਚ, ਤੇ ਹਾਂ ਉਹ ਚੈਂਚਲੀ ਲਵੇ ਗਿਆ ਗਿਆ ਸੀ ਉਦੋਂ।
ਹੂੰ। ਉਹ ਸੁਨਾਮ ਤੋਂ? ਹਾਂ। ਹੂੰ।
ਉਹ ਬਾਈ ਨੇ ਪਾਣੀ ਦੇਤਾ, ਉਹੀ ਪਾਣੀ ਆਪਾਂ ਲਾ ਆਉਂਦੇ ਸੀ।
ਅੱਛਾ, ਤੇ ਉਹ ਬਾਈ ਵਾਲੇ।
ਉਹ ਸੰਜੂ ਲਾ ਗਿਆ ਸੁਨਾਮ ਤੋਂ ਮੁੰਡਾ ਹੱਸਣਾ, ਕਹਿੰਦਾ ਵੀ ਬਾਹਰ ਸੀ ਯਾਰ ਬ- ਬਾਈ ਕੁਲਵੰਤ ਵਾਲਾ ਪਾਣੀ ਲਾਉਂਦਾ ਵੀ ਇਹਦੇ ਲਈ ਹਟ ਜਾਂਦਾ।
ਹਾਂ ਸੰਜੂ, ਹਾਂ।
ਮੈਂ ਬਾਈ ਉਹ ਪਾਣੀ ਨਾਲ ਰੋਜ਼ ਬਾਜੀ ਜਿੱਤਿਆ ਕਰਾਂ, ਰੋਜ਼ ਉਹੀ ਪਾਣੀ ਨਾਲ।
ਅੱਛਾ, ਉਹੀ ਪਾਣੀ ਨਾਲ, ਉਹ ਪਾਣੀ ਨਾਲ ਹਟ ਜਾ ਕਰੇ।
ਹਾਂ ਚਲੋ ਕਬੂਤਰਾਂ ਹੀ ਤੰਦਰੁਸਤੀ ਲਾ ਲਓ ਹਨਾ, ਵੀ ਮੈਂ ਇਹੋ ਜਿਹਾ ਕੋਈ ਦਿਨ ਨਹੀਂ ਸੀ ਵੀ ਜਿੱਦੇ ਮੈਂ ਬਾਜੀ ਨਹੀਂ ਜਿੱਤਿਆ ਸੀ।
ਹੂੰ। ਚਲੋ ਹਾਂ ਹਾਂ ਹਾਂ। ਅੱਛਾ।
ਬਾਈ ਅਕਬਰਪੁਰ ਬਾਜੀ ਤੇ ਆਏ ਸੀ, ਉੱਥੇ ਵੀਹ ਹਜ਼ਾਰ ਕਲੱਬ ਵੱਲੋਂ ਦੇਣਾ ਸੀ, ਕਾਕੇ ਲਵਾਲ ਹੋਣਿਆਂ ਨੇ ਬਾਜੀ ਕਰਾਈ ਸੀ ਉਹ, ਤੇ ਪੂਰੀ ਟੌਪ ਬਾਜੀ ਸੀਗੀ ਉਹ, ਤੇ ਮੈਨੂੰ ਲੱਗਦਾ ਵੀ ਉਹਨਾਂ ਦੇ ਬੰਦੀ ਸੀ, ਉਹਨਾਂ ਨੇ ਵਧੀਆ ਬਾਜੀ ਕਰਾਈ ਸੀ ਉਹ।
ਹੂੰ ਹੂੰ। ਅੱਛਾ। ਹੂੰ।
ਤੇ ਮੰਨ ਕੇ ਚੱਲ ਵੀ ਉੱਥੇ ਮੈਂ ਬਾਈ ਨੂੰ ਕਿਹਾ ਵੀ ਬਾਈ ਮੈਂ ਤੇਰਾ ਚੇਲਾ ਬਣਨਾ।
ਨਹੀਂ, ਇਹ ਬਾਈ ਨੇ ਮਤਲਬ ਇੱਕ ਬਾਜੀ ਤੇ ਮੇਲ ਹੋਇਆ ਸੀ ਜਾਂ ਕੋਈ ਪਹਿਲਾਂ ਮਨ ਚ ਸੀਗਾ ਵੀ ਆਪਾਂ ਚੇਲਾ ਤੇਰੀ ਚੇਲਾ ਬਣਨਾ ਜਾਂ ਕੁਦਰਤੀ?
ਹਾਂ ਬਾਈ, ਮੈਂ ਖੇਡ ਪਹਿਲਾਂ ਹੀ ਸਿੱਖ ਗਿਆ ਸੀ, ਬਹੁਤ ਟਾਈਮ ਪਹਿਲਾਂ।
ਹੂੰ। ਨਹੀਂ ਨਹੀਂ, ਜਿਹੜੀ ਬਾਈ ਆਪਾਂ ਜੀਤੇ ਬਾਈ ਨੂੰ ਉਸਤਾਦ ਧਾਰਿਆ, ਇਹ ਤੁਹਾਡੇ ਪਹਿਲਾਂ ਮਨ ਚ ਸੀਗਾ ਵੀ ਆਪਾਂ ਜੀਤੇ ਬਾਈ ਨੂੰ ਉਸਤਾਦ ਧਾਰਿਆ ਜਾਂ ਕੁਦਰਤੀ ਉੱਥੇ ਹੀ ਬਾਜੀ ਤੇ ਹੀ ਪਲਾਨ ਬਣਿਆ?
ਹਾਂ ਬਾਈ, ਨਹੀਂ ਬਾਜੀ ਤੇ ਨਹੀਂ, ਮੇਰਾ ਮਾਈਂਡ ਹੀ ਇਹ ਸੀ ਵੀ ਮੈਂ ਕਿਸੇ ਵਧੀਆ ਬੰਦੇ ਦੇ ਲੜ ਲਾ ਕੇ ਇੱਕ ਵਾਰੀ ਮੈਂ ਗੁਰੂ ਧਾਰਨਾ ਕਰਨੀ ਕਰਨੀ।
ਹੂੰ। ਹਾਂ, ਵੀ ਚਲੋ ਜਿਵੇਂ ਕਹਿੰਦੇ ਗੁਰੂ ਬਿਨਾਂ ਗਤ ਨਹੀਂ ਹਨਾ, ਜਿਹੜੀਆਂ ਮਾੜੀਆਂ ਮੋਟੀਆਂ।
ਹਾਂ, ਲੈਣ ਦਾ ਮੈਨੂੰ ਸਾਰਾ ਪਤਾ ਸੀ, ਸਾਰਾ ਹੀ ਜ਼ਿਆਦੇ।
ਹੂੰ। ਹੂੰ।
ਤੇ ਮੰਨ ਕੇ ਚੱਲ ਕਹਿ ਤਾਂ ਮੈਂ ਉੜਦੀ ਸੀ, ਜਿੱਤਦਾ ਹੀ ਸੀ।
ਜਿੱਦ ਸੀ। ਅੱਛਾ ਜੀ।
ਤੇ ਬਾਈ ਕੁਲਵੰਤ ਨੇ ਆਪਾਂ ਨੂੰ ਬਹੁਤ ਰਾਹ ਪਾਤਾ ਸੀ, ਜਿੰਨਾ ਕਿ ਚਲੋ ਉਹਨੂੰ ਉਹਨੇ ਦੱਸਿਆ ਉਹਨਾਂ ਕੁ ਆਪਾਂ ਨੂੰ ਰਾਹ ਪਾਤਾ ਸੀ ਉਹਨੇ।
ਹੂੰ। ਹੂੰ ਹੂੰ।
ਅੱਜ ਆਪਾਂ ਦੇ ਦੇ ਕਬੂਤਰ ਵੀ ਬਹੁਤ ਚੰਗੇ ਦੇ ਸੀ ਆਪਣੇ ਕੋਲੇ ਵੀ ਸੀ, ਠੀਕ ਆ।
ਹੂੰ।
ਅੱਜ ਵੀ ਮੇਰਾ ਇੰਨਾ ਪਿਆਰ ਆ, ਦਸ ਦਿਨ ਗੁੱਸੇ ਹੋ ਜਾਈਏ ਫੇਰ ਇਕੱਠੇ।
ਹਾਂ,
ਪੰਜਾਬ ਪੁਲਿਸ 'ਚ ਆ ਉਹ ਆਪਣਾ, ਹਾਂ ਭਰਾ ਆਪਣਾ ਵੱਡਾ।
ਮੈਂ ਜਾਣਦਾ ਬਾਈ ਸੁਨਾਮ ਤੋਂ ਬਾਈ। ਹਾਂਜੀ ਹਾਂ। ਹੂੰ।
ਤੇ ਮੰਨ ਕੇ ਚਲੋ ਕਬੂਤਰਬਾਜੀ ਦੇ ਵਿੱਚ ਮੈਂ ਹੋਰ ਵੀ ਕਈ ਬੰਦਿਆਂ ਤੋਂ ਰਾਹ ਪੈ ਗਿਆ, ਜਿਵੇਂ ਕਾਕੇ ਬਹਿਣੀ ਵਾਲ ਨੂੰ ਵਿਚਾਰੇ ਨੂੰ ਜਿੰਨਾ ਕੁ ਉਹਨੂੰ ਸੀ ਉਹਨੇ ਵੀ ਆਪਾਂ ਨੂੰ ਦੱਸਤਾ ਸੀ, ਉਹਨੇ ਤਾਂ ਆਪਾਂ ਨੂੰ ਲਿਖ ਕੇ ਹੀ ਬਹੁਤ ਕੁਝ ਦਿੱਤਾ ਸੀ।
ਹੂੰ। ਹੂੰ। ਅੱਛਾ, ਤੇ ਬਾਈ ਇਹ ਫਿਰ ਮੰਨ ਕੇ ਚੱਲੋ ਜਦੋਂ ਤੁਸੀਂ ਮੰਨ ਕੇ ਚੱਲੋ ਜੀਤੇ ਬਾਈ ਨੂੰ ਫਿਰ ਕਿੱਥੇ ਮੁਲਾਕਾਤ ਹੋਈ, ਕਿਵੇਂ ਗੱਲ ਕਿਵੇਂ ਚੱਲੀ?
ਅਕਬਰਪੁਰ ਬਾਜੀ ਤੇ ਹੋਈ, ਮੈਂ ਕਹਿੰਦਾ ਬਾਈ ਮੈਂ ਚੇਲਾ ਬਾਜੀ।
ਅੱਛਾ, ਤੁਹਾਡਾ ਵੀ ਬਾਜੀ ਛੱਡਿਆ ਹੋਇਆ ਸੀ, ਬਾਈ ਦਾ ਵੀ?
ਹਾਂ ਹਾਂ, ਤੇ ਸਾ- ਮੇਰੇ ਦੂਸਰਾ ਵਾਲਾ ਕੀੜਾ ਸੀ,
ਅੱਛਾ। ਹਾਂ, ਉਹ ਨਹੀਂ ਟਿਕਣ ਦਿੰਦਾ ਸੀ ਮੇਨ।
ਉਹ ਨਹੀਂ ਟਿਕਣ ਦਿੰਦਾ ਸੀ, ਕਬੂਤਰ ਮੇਰੇ ਉੱਡਦੇ ਸੀ ਚੰਗੇ।
ਹੂੰ।
ਤੇ ਜਦੋਂ ਅਸੀਂ ਭਾਈ ਚੇਲੇ ਬਣ ਗਏ, ਮੈਂ ਸੀਰਾ ਖਾਨ ਹਰੀਗੜ੍ਹ ਵਾਲਾ, ਚਲੋ ਅਸੀਂ ਬਈ ਬਾਈ ਚੇਲੇ ਬਣੇ ਤੇ ਬਾਈ ਨੇ ਮੈਨੂੰ ਕਿਹਾ ਵੀ ਬਾਹਰ ਸੀ ਕੋਈ ਨਾ ਤੈਨੂੰ ਕਬੂਤਰ ਵੀ ਦੇ ਦਾਂਗੇ।
ਹੂੰ। ਹਾਂ, ਠੀਕ ਹੈ। ਹੂੰ।
ਚਲੋ ਮੈਨੂੰ ਸੀਰਾ ਕਹਿੰਦਾ ਵੀ ਚੱਲ ਕਬੂਤਰ ਤਾਂ ਬਾਈ ਦਊਗਾ, ਮੈਨੂੰ ਬਾਈ ਕਬੂਤਰਾਂ ਦੀ ਭੁੱਖ ਹੀ ਨਹੀਂ ਸੀ,
ਹੂੰ। ਹਾਂ।
ਮੇਰੇ ਤਾਂ ਕਬੂਤਰਾਂ ਵਾਲਾ ਕੀੜਾ ਹੀ ਖਤਮ ਹੋ ਰਿਹਾ ਸੀ।
ਅੱਛਾ, ਤੇ ਵੀ ਮੰਨ ਕੇ ਚਲੋ ਇੱਕ ਐ ਸੀ ਵੀ ਹਾਂ ਆਪਾਂ ਲੜ ਲੱਗਣਾ ਗਾ ਹਨਾ।
ਹਾਂ ਚਲੋ ਫਿਰ ਬਾਈ ਬਾਈ ਨੇ ਆਪਰੇਸ਼ਨ ਹੋਇਆ ਤੇ ਮੈਂ ਤੇ ਮੁਖਤਿਆਰ ਨੇ ਬਾਈ ਦੇ ਘਰੇ ਕਬੂਤਰ ਸਾਂਭੇ ਜਲੂਰ ਵਾਲੇ।
ਮੁਖਤਿਆਰ ਜਲੂਰ ਦੇ।
ਹਾਂ, ਅਸੀਂ ਦੋਨਾਂ ਨੇ ਰਾਤ ਨੂੰ ਕਬੂਤਰ ਸਾਂਭੇ ਤੇ ਕਬੂਤਰ ਬਾਈ ਸਾਡੇ ਜਿੱਤੇ।
ਅੱਛਾ ਜੀ। ਹੂੰ।
ਉਦੋਂ ਮੁੜ ਕੇ ਬਾਈ ਹੁਣ ਇਹਦੇ ਵਿੱਚ ਬੜਾ ਵੱਡਾ ਪੜਦਾ ਨਹੀਂ, ਇੱਕ ਵਾਰੀ ਕਬੂਤਰ ਸਾਹਮਣੇ ਸਾਂਭਤਾ, ਮੁੜ ਕੇ ਮੈਂ ਬਾਈ ਬਾਈ ਨੂੰ ਕਦੇ ਐਂ ਵੀ ਨਹੀਂ ਪੁੱਛਿਆ ਵੀ ਕਿਹਨੂੰ ਕੀ ਦੇਣਾ।
ਹੂੰ।
ਮੈਂ ਟਿਕਾਣੇ ਤੇ ਤੇ ਜਿੱਦੇ ਗਰਮੀ ਦੀ ਖੇਡ ਪੁੱਛੀ, ਮੈਂ ਕਿਹਾ ਵੀ ਬਾਈ ਕਬੂਤਰ, ਕਹਿੰਦਾ ਇੱਥੋਂ ਐਂ ਕਰ ਲਾ ਬਾਈ, ਮੇਰੇ ਤਾਂ ਸਾਰੇ ਹਾਰ ਗਏ।
ਉਹ ਸਾ ਹੂੰ। ਅੱਛਾ।
ਕਹਿੰਦਾ ਭਾਵੇਂ ਉਹ ਦਿਮਾਗ ਖਰਾਬ ਹੋ ਗਿਆ, ਕਬੂਤਰ ਹੀ ਹਾਰ ਗਏ ਆਪਣੇ ਤਾਂ, ਤਿੰਨ ਚਾਰ ਕਬੂਤਰ ਸੰਭਾਲੇ, ਤਿੰਨੇ ਚਾਰੇ ਹਾਰ ਗਏ।
ਹੂੰ।
ਉਦੋਂ ਬਾਅਦ ਬਾਈ ਮੈਂ ਜਿਵੇਂ ਆਪ ਛੱਡਦਾ ਸੀ ਉਵੇਂ ਛੱਡੇ, ਕਬੂਤਰਾਂ ਨੇ ਫੇਰ ਉੱਥੇ ਹੀ ਵੱਜੇ।
ਅੱਛਾ, ਫਿਰ?
ਤੇ ਫਿਰ ਮੈਨੂੰ ਹੌਲੀ ਹੌਲੀ ਮੈਂ ਦੋ ਸਾਹਮਣੇ ਕਰ ਇੱਕ ਬਾਈ ਵਾਲੀ ਤੇ ਸੈਟਿੰਗ ਹੁੰਦੀ ਹੁੰਦੀ ਉਹ ਉਹ ਤੇ ਵੀ ਹੱਥ ਟਿਕ ਗਿਆ,
ਹਾਂ, ਫਿਰ ਉਹ ਮਤਲਬ ਟਿਕਾਣਾ ਕਰ ਲਿਆ ਉਹਨੂੰ ਸੈੱਟ ਕਰ।
ਫਿਰ ਲੰਬੀ ਠਾਏ ਉਹ ਤੇ ਵੀ, ਉਹ ਗੇਮ ਤੇ ਵੀ, ਠੀਕ ਆ।
ਹਾਂ।
ਅ- ਇਹੋ ਜਿਹਾ ਕੋਈ ਖਿਡਾਰੀ ਨਹੀਂ ਜਿਹੜਾ ਮੈਂ ਨਾ ਹਰਾਇਆ
ਅੱਛਾ, ਤੇ ਬਈ ਇਹ ਜਿਹੜੇ ਫਿਰ ਜਦੋਂ ਉਸਤਾਦ ਧਾਰ ਲਿਆ, ਬਾਈ ਤੋਂ ਕਬੂਤਰ ਲਿਆਂਦੇ?
ਹੈ। ਨਹੀਂ ਬਾਈ ਦੋ ਕਬੂਤਰ ਆਪਣੇ ਘਰੇ ਤਿੰਨ ਆਏ ਸੀਗੇ।
ਬਾਈ ਤੋਂ ਵੱਡੇ ਕਬੂਤਰ।
ਹਾਂ, ਤੇ ਤੇ ਇੱਕ ਤਾਂ ਨਿਹੰਗ ਵਾਲਿਆਂ ਦਾ ਸੀ ਲਾਲ ਚੀਨਾ, ਬਾਈ ਨੇ ਉਹ ਲਾਇਆ ਹੋਇਆ ਸੀ ਸਾਈਡ ਮੁੰਡੇ ਦੇ ਘਰੇ, ਬੱਚਾ ਸਿੱਧਾ ਉਹਦਾ, ਉਹ ਫਿਰ ਬਾਈ ਨੇ ਮੈਨੂੰ ਦੇਤਾ ਸੀ ਜਦੋਂ ਬਾਜ਼ੀਆਂ ਤੋਂ ਬਾਅਦ ਆਪਣੇ ਕੋਲ ਬਹੁਤ ਔਲਾਦ ਉੱਡੀ ਉਹਦੀ।
ਹਾਂ, ਕਿਹੜੇ ਕਬੂਤਰ ਸੀ ਉਹ? ਅੱਛਾ। ਹੂੰ। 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 ਅੱਛਾ। ਹੂੰ।
ਅੱਛਾ, ਤੇ ਇੱਕ ਨਿਹੰਗ ਵਾਲੇ ਤੋਂ ਦੇਤਾ।
ਹਾਂ, ਇੱਕ ਸ਼ਾਹ ਅੱਖਾਂ 'ਚ ਦਿੱਤਾ ਸੀ
ਹਾਂ, ਠੀਕ ਆ।
ਤੇ ਇੱਕ ਮੈਨੂੰ ਚਿੱਟੀਆਂ ਅੱਖਾਂ ਹੀ ਦਿੱਤੀ ਸੀ।
ਹੂੰ।
ਤੇ ਬਾਈ ਕਹਿੰਦਾ ਥੋੜੇ ਕੰਡ ਮਾਏ ਨਹੀਂ ਛੱਟ ਲੱਗੇ, ਬਰਨਾਲੇ ਉੱਡੇ ਮਾਰ।
ਅੱਛਾ, ਹਾਂ।
ਬਾਈ ਨੂੰ ਡਰ ਸੀ ਵੀ ਵਾਇਰਸ ਆ ਗਿਆ, ਮੈਂ ਕਿਤੇ ਉੱਡਾ ਨਹੀਂ ਮਾਰਿਆ, ਮੈਂ ਕਰ ਲਈ ਘੋੜਿਆਂ ਵਾਲੀ।
ਠੀਕ ਹੈ, ਠੀਕ ਹੈ। ਅੱਛਾ, ਫਿਰ ਉਹਨਾਂ ਦੀ ਮਤਲਬ ਬਰੀਡ ਵਧਾ ਲਈ।
ਬਰੀਡ ਦਾ ਬਾਈ ਮੇਰੇ ਡੈਡੀ ਦੇ ਪਹਿਲਾਂ ਕਬੂਤਰ ਰੱਖੇ ਹੁੰਦੇ ਸੀ ਤੇ ਆਪਾਂ ਨੂੰ ਕੁਲਵੰਤ ਵਾਲੇ ਕਬੂਤਰਾਂ ਨੇ ਬਹੁਤ ਅੱਗੇ ਲਿਆਂਦਾ, ਕੁਛ ਆਪਦੇ ਘਰ ਦੇ ਸੀ।
ਆ ਜਿਹੜੇ ਪਹਿਲਾਂ ਵਾਲੇ ਕਬੂਤਰ ਸੀ ਤੁਹਾਡੇ ਕੋਲ?
ਬਾਈ ਕੁਲਵੰਤ ਦਾ ਭੂਰਾ ਜਿਹੜੇ ਸਾਲ ਮੋਰ ਨੇ ਬਾਜੀ ਜਿੱਤੀ ਆ ਮੌੜਾਂ ਤੋਂ, ਬੱਗੇ ਵਾਲੀਆਂ ਬੱਲੂ ਵਾਲੀਆਂ ਮੌੜਾਂ ਤੋਂ, ਉਹ ਸਾਲ ਮਹਿਲਾ ਆ ਕੇ ਰਾਤ ਨੂੰ ਉੱਤੇ ਰਹਿ ਗਿਆ ਸੀ।
ਹੂੰ। ਹਾਂ ਹਾਂ, ਸਮਝ ਗਿਆ।
ਬਾਜੀ ਤਿੰਨ ਵਜੇ ਖਤਮ ਹੋ ਗਈ ਸੀ, ਪਤਾ ਨਹੀਂ ਚਾਰ ਵਜੇ। ਉਹ
ਲੋ ਦੀ ਬਾਜੀ ਤਿੰਨ ਵਜੇ ਨਿਬੜਦੀ ਆ।
ਉੱਤੇ ਰਹਿ ਕੇ ਤੜਕੇ ਉੱਡ ਕੇ ਵੀ ਬਹੁਤ ਉੱਡਿਆ ਸੀ ਉਹ
ਵੱਡੀ ਗੱਲ ਆ ਉਹ।
ਰੱਤਾ।
ਪਹਿਲਾਂ ਤਾਂ ਮੈਂ ਕਹਿਣਾ ਵੀ ਹੁਣ ਵਾਲੇ ਸਮੇਂ ਨੂੰ ਗਰਮੀ ਵੀ ਖੈਰ ਵੱਧ ਪੈਂ- ਪੈਂਦੀ ਸੀ ਉਦੋਂ।
ਹਾਂ, ਉਹੀ ਕਬੂਤਰ ਦੀ ਮੰਨ ਕੇ ਚੱਲ ਵੀ ਉਹਦਾ ਮਾਂ ਪਿਓ ਵੀ ਆਪਣੇ ਘਰੇ ਸੀ, ਆਪਣੇ ਘਰੇ ਹੀ ਮਰੇ ਨੇ ਉਹ ਕਬੂਤਰ, ਉਹੀ ਲਾਈਨ ਚੱਲੀ ਜਾਂਦੀ ਆ ਵਿੱਚ।
ਹੂੰ। ਨਹੀਂ, ਜਿਹੜੇ ਆਪਣੇ ਬਜ਼ੁਰਗਾਂ ਵਾਲੇ ਕਬੂਤਰ ਸੀਗੇ, ਉਹ ਫਿਰ ਕਬੂਤਰ ਐ ਪਤਾ ਸੀ ਵੀ ਕਿਹੜੇ ਸੀਗੇ?
ਮੈਂ ਨਹੀਂ ਬਾਈ, ਉਹ ਤਾਂ ਪੁੱਛੇ ਹੀ ਨਹੀਂ ਕਦੇ, ਵਿੱਚ ਹੀ ਚੱਲ ਪਿਆ ਸਾਰਾ ਜਿਹੜਾ ਉੱਡਣ ਲੱਗ- ਯਾਰ ਬਾਈ ਹੁਣ ਵੀ ਮੇਰੇ ਲਵੇ ਹਰ ਇੱਕ ਨਸਲ ਦਾ, ਮੇਰੀ ਇੱਕ ਵੀ ਇੰਟਰਵਿਊ ਦਿਖਾ ਦੀ, ਮੈਂ ਕਿਸੇ ਚ ਚੌੜਾ ਹੋ ਕੇ ਕਿਹਾ ਵੀ ਆਹ ਨਸਲ ਦਾ, ਮੈਨੂੰ ਸਕੂਨ ਆਉਣਾ ਚਾਹੀਦਾ, ਮੈਂ ਕਿਹੜਾ ਵੇਚਣੇ ਆ
ਹੂੰ। ਹੂੰ। ਹਾਂ, ਇਹ ਗੱਲ ਬਈ ਪਹਿਲੇ ਨੰਬਰ ਤੇ ਆ ਵੀ ਨਸਲ ਆ, ਫਾਇਦਾ ਹੀ ਨਹੀਂ ਵੀ ਫਲਾਨੇ ਵਾਲਾ ਢਿਮਕੇ ਵਾਲਾ, ਆਪਦੇ ਉੱਡਦੇ ਆ ਨਾ, ਗੱਲ ਖਤਮ। ਹੁਣ ਤਾਂ ਤੁਹਾਡੇ ਵਾਲੇ ਹੋ ਗਏ।
ਬਈ ਯਾਰ ਆਪਾਂ ਘਰੇ ਕਿਸੇ ਨੇ ਨਹੀਂ ਜੰਮੇ ਇਹ।
ਹੂੰ। ਇਹ ਤਾਂ ਗੱਲ ਹੈ ਬਈ।
ਇਹਨਾਂ ਨੂੰ ਬੁੜੀਆਂ ਤਾਂ ਜਨਮ ਦੇਣ ਨਹੀਂ ਲੱਗੀਆਂ, ਇੱਕ ਹੈਗੇ ਤਾਂ ਕਬੂਤਰੀ ਨੇ ਕੁਦਰਤ ਦੇ ਬਣਾਏ ਹੋਏ ਨੇ, ਠੀਕ ਆ।
ਹਾਂ
ਇਹਦਾ ਬਾਈ ਯਾਰ ਬਕਵਾਸ ਆ, ਫਲਾਨੀ ਨਸਲ ਆਇਆ, ਜਿਹੜਾ ਉੱਡ ਗਿਆ ਤੇਰਾ ਉਹੀ ਹੈ।
ਹਾਂ, ਇਹ ਗੱਲ ਬਈ ਪਹਿਲੇ ਨੰਬਰ ਤੇ ਆ। ਅੱਛਾ, ਫਿਰ ਜੋ ਘਰ ਵਾਲੇ ਕਬੂਤਰ ਹੋ ਗਏ, ਕੁਛ ਕੁਲਵੰਤਾ ਬਾਈ ਵਾਲੇ ਹੋ ਗਏ, ਉਹਨਾਂ ਤੋਂ ਹੀ ਮਤਲਬ ਫਿਰ।
ਹੂੰ।
ਅੱਛਾ ਬਈ ਬਈ ਦੂਸਰ ਤੇ ਕਹਿਰ ਵਾਲੇ ਕਬੂਤਰਾਂ ਦਾ ਕੋਈ ਫਰਕ?
ਕੋਈ ਫਰਕ ਨਹੀਂ ਬਾਲਾ।
ਇਹ ਵਹਿਮ ਹੀ ਪਾਇਆ ਵਾ ਹਨਾ।
ਯਾਰ ਗੱਲ ਸੁਣ ਲਾ ਬਾਈ, ਜਦੋਂ ਇਹ ਬੈਠਣ ਲੱਗ ਗਏ ਨਾ ਤੇਰੇ ਸਾਰੇ ਉੱਡਦੇ।
ਸਿਆਣੇ ਹੋ ਗਏ।
ਇਹਦਾ ਜਦੋਂ ਕਿਸੇ ਦੇ ਖੇਡ ਨਹੀਂ ਆਉਂਦੀ, ਅਗਲਾ ਕਹਿੰਦਾ ਤੇਰੇ ਨੇ ਦੂਸਰ ਨਹੀਂ ਮੰਨੀ।
ਹਾਂ, ਇਹ ਆਮ ਤੌਰ ਤੇ ਆਪਾਂ ਕਈ ਬਾਜ਼ੀਆਂ ਤੇ ਕਹਿ ਦਿੰਦੇ ਨੇ, ਖਿਡਾਰੀ ਵੀ ਕਹਿੰਦੇ ਆ ਬਈ ਯਾਰ ਮੇਰਾ ਹਰ ਗਿਆ, ਮੈਂ ਤਾਂ ਅੱਜ ਨਾ ਯਾਰ ਕਹਿਰ ਦੇ ਹਿਸਾਬ ਨਾਲ ਸਾਂਭ ਲਿਆ ਇਹਨੂੰ, ਇਹ ਮੇਰਾ ਦੂਸਰਾ ਵਾਲਾ ਜੀ।
ਹੂੰ। ਇਹ ਵੀਰੇ ਗੱਲਾਂ ਨੇ ਮੰਨ ਕੇ ਚੱਲ ਸਭ ਬਹਾਨੇਬਾਜ਼ੀ ਆ।
ਇਹ ਬਹਾਨੇਬਾਜ਼ੀ ਆ। ਹਾਂ
ਜਦੋਂ ਕਬੂਤਰ ਹਰਨ ਲੱਗ ਗਏ ਉਦੋਂ ਇੱਕੀ ਲੋਕਾਂ ਦੇ ਮੂੰਹ 'ਚ ਸੁਣੋਗੇ ਬਾਈ ਹਰੀਆਂ ਬਿੱਠਾਂ ਮਾਰਦੇ ਢਿੱਲੇ। ਉਹ ਸਾਲੇ ਫਿਰ ਤੁਸੀਂ ਵੈਦ ਬਣੋ, ਹਟਾਊ ਕੌਣ?
ਹਾਂ ਜੀ ਹਾਂ
ਜੇ ਹੁਣ ਮੰਨ ਕੇ ਚੱਲ ਤੂੰ ਕਪੈਨ ਚਲਾ ਰਿਹਾ, ਕੱਲੀ ਡਰਾਈਵਰੀ ਥੋੜੀ ਕਰਨੀ, ਉਹਦੀ ਬੈਲਟ ਟੁੱਟ ਗਈ, ਕੌਣ ਚੜਾਊ?
ਹਾਂ, ਪੜਨਾ ਵੀ ਪਊ ਇਹਨਾਂ ਨੂੰ।
ਹਾਂ, ਫੋਰ ਫੋਰਮੈਨ ਅਗਲਾ ਕਿਉਂ ਮੰਗਦਾ ਹੁੰਦਾ ਵੀ ਜੇ ਕੋਈ ਖਰਾਬ ਹੋ ਗਈ?
ਕਬੂ ਹੂੰ।
ਹੁਣ ਡਰਾਈਵਰ ਤਾਂ ਸਾਰੀ ਹੁੰਦੇ ਅਗਲੇ ਦੇ ਪਰਿਵਾਰ ਦੇ, ਜਿਹਦੇ ਘਰੇ ਮਸ਼ੀਨ ਆ ਗਈ ਸਾਰੀ ਚਲਾਈ ਜਾਂਦੇ ਆ।
ਇਹ ਗੱਲ ਬਈ ਪਹਿਲੇ ਨੰਬਰ ਤੇ ਆ ਗਈ ਕਬੂਤਰਬਾਜ਼।
ਕਬੂਤਰਬਾਜੀ ਦੇ ਵੀ ਪੰਜ ਚਾਰ ਬੰਦੇ ਫੋਰਮੈਨ ਨੇ।
ਹੂੰ।
ਆ ਹੁਣ ਜਦੋਂ ਮੰਨ ਕੇ ਚੱਲ ਵੀ ਨਵੀਂ ਚੱਲਦੀ ਹੁੰਦੀ ਆ, ਉਦੋਂ ਸਾਰਿਆਂ ਨੂੰ ਹੀ ਫੋਨ ਆ ਜਾਂਦੇ ਨੇ ਤੇ ਵੀ ਮੰਨ ਕੇ ਚੱਲ ਅੱਜ ਆਪਾਂ ਹਿੱਸਾ ਲੈ ਲਿਆ ਵੀਰੇ, ਅੱਜ ਆਪਾਂ ਹਿੱਸਾ ਲੈ ਲਿਆ, ਉਦੋਂ ਸਾਰਿਆਂ ਦੀ ਹੋ ਜਾਂਦਾ, ਸਾਰਿਆਂ ਦੀ ਐ ਹੋ ਜਾਂਦਾ ਵੀ ਆਪਾਂ ਨੇ ਹਿੱਸਾ ਲੈ ਲਿਆ, ਐ ਲੈ ਲਿਆ।
ਖੁੱਲੇ ਹੀ ਰਹਿਣ, ਖੁੱਲੇ ਹੀ ਰਹਿਣ, ਗੇਟ ਖੋਲ। ਹੂੰ। ਹੂੰ।
ਪਰ ਜਿੱਦੇ ਪੱਛੋਂ ਚੱਲੀ, ਅੱਜ ਮੇਰੀ ਇੰਟਰਵਿਊ ਸਾਂਭ ਕੇ ਰੱਖ ਲਓ, ਉਹਦੇ ਕਿੰਗ ਬੰਦਿਆਂ ਦੇ ਕਬੂਤਰ ਉੱਡਣੇ ਆ।
ਹੂੰ। ਆ ਜਿਹੜਾ ਸੀਜ਼ਨ ਛੱਬੀ ਦਾ।
ਜਿੱਦੇ ਪੱਛੋਂ ਚੱਲ ਪਈ ਉਹਦੇ ਖਿਡਾਰੀ ਜਿੱਤੂਗਾ, ਨਾੜੀ ਨਹੀਂ ਜਿੱਤਦਾ।
ਹਾਂ, ਅਸਲ ਤੇ ਬਈ ਇਹ ਛੱਬੀ ਚ ਫਿਰ ਗੋਲੀਆਂ ਵਾਲੇ ਇੱਕੀ, ਅਸਲ ਤੇ ਖਿਡਾਰੀ ਦਾ ਪਤਾ ਇੱਕੀ ਵੀ ਲੱਗਣਾ, ਛੱਬੀ ਇੱਕੀ, ਮੈਂ ਕਿਹੜਾ ਇਤਿਹਾਸ ਹੀ ਬਣਨਾ ਛੱਬੀ ਚ ਇੱਕੀ।
ਬਾਈ ਮਹਾਰਾਜ ਤੋਂ ਡਰ ਕੇ ਕਹਿਣਾ, ਕੱਲੀ ਤੰਦਰੁਸਤੀ ਮੰਗ ਲਓ, ਖਲਾਰੇ ਪਾ ਦੋ,
ਹੂੰ। ਹੂੰ।
ਇਹ ਬਈ ਪਹਿਲੇ ਨੰਬਰ ਤੇ ਤੰਦਰ।
ਦੂਸਰਾ ਦਸਰਾ ਦਾ ਆਪਾਂ ਨੂੰ ਕੋਈ ਖੌਫ ਹੀ ਨਹੀਂ।
ਹੂੰ
ਜਿੱਦੇ ਮੇਰੇ ਕੋਲੇ ਤੂੰ ਆ ਕੇ ਪੈ ਗਿਆ ਕਦੇ ਦੂਸਰ ਸਾਹਮਣੇ, ਤੂੰ ਤੂੰ ਮੈਨੂੰ ਐ ਕਹੇਂਗਾ ਬਾਈ ਦੂਸਰ ਚ ਹੈ ਹੀ ਕੱਖ ਨਹੀਂ, ਵਾਧੂ ਬਕਵਾਸ ਨਹੀਂ ਜੀ, ਅਸੀਂ ਆਹ ਪਾਸ ਮਾਂ ਐ ਕਰਤਾ, ਬਾਅਦ ਚ ਕੁਛ ਨਹੀਂ ਲਾਇਆ।
ਹੂੰ ਗੁੰਮਰਾਹ ਕੀਤਾ ਜਾਂਦਾ।
ਸੈਂਪਲ ਸਾਹਮਣੇ ਜਾਂਦੇ ਆ, ਕੋਈ ਕਿਸੇ ਦਾ ਕਸਤੂਰਾ ਨਹੀਂ, ਕੁਛ ਨਹੀਂ, ਸਾਰੀਆਂ ਬਕਵਾਸ ਵਾਲੀਆਂ ਨੇ, ਨਾਰਮਲ ਖੇਡ ਹੈ, ਬਦਾਮ ਖਿਚਾਉਣੇ ਆ ਇਕੱਲੇ, ਹੋਰ ਇਹਦੇ ਵਿੱਚ ਕੀ ਹੈ?
ਲੈ ਵੀ ਅੱਜ ਮਿੱਤਰੋ ਚਲੋ ਹੁਣ ਸਾਰਾ ਕੁਝ ਤਾਂ ਖੋਲ ਕੇ ਦੱਸਿਆ ਵੀ ਨਹੀਂ ਜਾਂਦਾ, ਜਿਹਨੇ ਫਿਰ ਸਿੱਖਣ ਵਾਲਾ ਬੰਦਾ ਹੋਊਗਾ ਨਾ ਕੋਈ, ਅੱਜ ਲਕੋ ਕੁਝ ਵੀ ਨਹੀਂ ਰੱਖਣਾ, ਤੁਹਾਡੇ ਸਾਰੇ ਸਾਹਮਣੇ ਪਰਦੇ ਹੀ ਖੋਲ ਦੇਣਾ।
ਬਸ ਇੱਕ ਦੋ ਚੀਜ਼ਾਂ ਦੇ ਪੜਦੇ ਆ ਉਹ।
ਜਿਹੜਾ ਕੋਈ ਹੋਊਗਾ ਉਹ ਕਬੂਤਰ ਮੇਨ ਤੇ ਯਾਰ ਕਬੂਤਰਬਾਜੀ ਕੋਈ ਕਿਸੇ ਦੇ ਘੋਲ ਕੇ ਨਹੀਂ ਪਾ ਸਕਦਾ। ਜਿਵੇਂ ਹੁਣ ਬਾਈ ਵਾਲੀ ਗੱਲ ਆ ਗਈ, ਇਹਨੂੰ ਸਾਰਾ ਕੁਝ ਤਾਂ ਨਹੀਂ ਨਾ ਕੁਛ, ਕਬੂਤਰ ਬੰਦੇ ਨੂੰ ਆਪ ਨੂੰ ਕਬੂਤਰ ਉਡਾਉਣ ਦਾ ਵੀ ਪਤਾ ਹੋਣਾ ਚਾਹੀਦਾ।
ਥੋੜੀ ਜੀ ਯਾਰ ਬਾਈ ਮੈਂ ਤੁਹਾਨੂੰ ਇੱਕ ਗੱਲ ਕਹਾਂ, ਫੌਜੀ ਬਾਰਡਰ ਤੇ ਖੜਾ, ਜਿਹਦੇ ਕੋਲੇ ਇਕੱਲੀ ਵਰਦੀ ਆ ਉਹ ਫੌਜੀ ਥੋੜੀ ਆ, ਰਾਫਲ ਵੀ ਚਾਹੀਦੀ ਆ, ਨਹੀਂ ਦੂਜਾ ਪਿੱਠ 'ਚ ਮਰੂ ਗੋਲੀ।
ਹੂੰ ਇਹ ਤਾਂ ਗੱਲ ਹਾਂ ਹਾਂ
ਠੀਕ ਆ, ਜੇ ਹੁਣ ਮੰਨ ਕੇ ਚੱਲ ਇਹੀ ਗੱਲ ਕਬੂਤਰ ਬਾਈ ਚ ਆ, ਇਕੱਲੀ ਖੇਡ ਨਹੀਂ ਕਬੂਤਰ ਵੀ ਚਾਹੀਦੇ ਆ।
ਇਹ ਗੱਲ ਵੀ ਪਹਿਲੇ ਨੰਬਰ ਤੇ ਗੱਲ ਸਹੀ ਆ, ਪੈਰ ਤੇ ਗੋਲੀ ਵੱਜੂਗੀ ਬਾਈ ਇਹ ਗੱਲ ਨਾਲ।
ਹਾਂ ਹਾਂ, ਜੇ ਹੁਣ ਮੰਨ ਕੇ ਚੱਲ ਕਬੂਤਰ ਹੀ ਨਹੀਂ ਹੈਗੇ, ਇਕੱਲੀ ਖੇਡ ਨੂੰ ਕਰੇਗਾ, ਖੇਡ ਆ ਤਾਂ ਕਬੂਤਰ ਨਹੀਂ ਹੈਗੇ, ਦੋਨੇ ਚੀਜ਼ਾਂ।
ਅੱਛਾ ਅੱਛਾ ਵੀ ਖੇਡ ਵੱਧ ਜ਼ਰੂਰੀ ਹੈ ਜਾਂ ਕਬੂਤਰ? ਕਬੂਤਰ ਜ਼ਰੂਰੀ ਆ,
ਬਾਈ ਯਾਰ ਨਸਲ ਵਾਲੀ ਜ਼ਰੂਰ।
ਨਸਲ ਜ਼ਰੂਰੀ ਆ। ਜੇ ਖੇਡ ਮਾੜੀ ਆ, ਨਸਲ ਹੈਗੀ ਆ, ਉਹ ਚੱਲ ਜੂ।
ਹਾਂ ਹਾਂ, ਜੇ ਤੰਦਰੁਸਤ ਆ ਤਾਂ ਮੰਨ ਕੇ ਚੱਲ ਖੇਡ ਟਿਕਾਣੇ ਲੱਗਦੀ ਆ, ਮਾੜੀ ਮੋਟੀ ਨਸਲ ਘੱਟ ਆ, ਰਾਤ ਛੇ ਦਿਨ ਚ ਜਿੱਤ ਲੂ। ਇੱਕ ਮੈਂ ਦੋ ਸੌ ਦੀ ਲੈਤੀ ਸੀ, ਤਿੰਨ ਬਾਜ਼ੀਆਂ ਜਿੱਤ ਗਿਆ ਸੀ।
ਦੋ ਸੌ ਦੀ ਕਬੂਤਰੀ ਲੈ ਕੇ
ਜਵਾਕਾਂ ਤੋਂ ਪਿੰਡੋਂ ਤਿੰਨ ਬਾਜ਼ੀਆਂ ਜਿੱਤ ਗਿਆ। ਜਦੋਂ ਮੇਰੇ ਚੋਰੀ ਜੀ ਹੋਇਆ, ਮੈਂ ਕਿਹਾ ਆਹੀ ਲੈ ਲਾ, ਮੈਂ ਉਹਨੂੰ ਰੋਜ਼ ਹੀ ਭੜਕਾ ਦਿਆ ਕਰਾਂ ਬਾਜੀ ਦੇ ਵਿੱਚ ਚੱਲ।
ਹਾਂ ਅੱਛਾ, ਤੁਹਾਨੂੰ ਕਬੂਤਰੀ ਦਾ ਪਤਾ ਸੀ ਜਾਂ ਉਹੀ ਬਸ ਲੈ ਲਈ?
ਪਤਾ ਪਤਾ ਕੁਝ ਨਹੀਂ ਸੀ ਵੀ ਘਰੇ ਟਿਕਿਆ ਨਹੀਂ ਜਾਂਦਾ, ਕੀੜਾ ਕਿੱਥੇ ਟਿਕਣ ਦਿੰਦਾ।
ਵੀ ਚੱਲ ਐਂ ਜਾਨਵਰ ਹੈ ਨਹੀਂ ਸੀ ਵੀ ਵੀ ਪੰਗਾ ਲੈਣ ਨੂੰ ਛੱਡਣ ਨੂੰ ਕੋਈ।
ਕਬੂਤਰ ਭੱਜ ਗਏ। ਹਾਂ ਹਾਂ, ਇੱਕ ਦੋ ਬਾਈ ਮੈਂ ਲੋਕਾਂ ਦੇ ਫੜ ਕੇ ਛੱਡੇ, ਮੈਂ ਝੂਠ ਨਹੀਂ ਬੋਲਦਾ, ਆਪਣੇ ਪਿੰਡ ਆ ਗਏ।
ਹੂੰ ਹਾਂ
ਮੈਨੂੰ ਮੈਂ ਮੇਰੇ ਨਾਲ ਦਾ ਕਹਿੰਦਾ ਰਿਕਾਰਡਿੰਗ ਪਾ ਦੀ, ਮੈਂ ਆਪਣੇ ਦੀ ਪਾਈ ਹੈ ਕਿਸੇ ਨੇ, ਤਿੰਨ ਫੜੇ ਤਿੰਨੇ ਨਹੀਂ ਜਿੱਤੀਆਂ
ਅੱਛਾ ਪਿੰਡ ਕਬੂਤਰ ਹੈ। ਅੱਛਾ ਮੈਂ ਫਿਰ ਇੱਕ ਗੱਲ ਇੱਥੇ ਫੇਰ ਹੋਰ ਗੱਲ, ਇੱਥੇ ਵੀ ਕਹਿੰਦੇ ਨੇ ਵੀ ਭੱਜਿਆ ਕਬੂਤਰ ਦਾ ਪਾਸ ਹੀ ਕੋਈ ਨਹੀਂ ਹੈਗਾ।
ਨਾ। ਹਾਂ ਹਾਂ ਹਾਂ, ਪਾਸ ਕਿਉਂ ਨਹੀਂ ਹੁੰਦਾ, ਮੈਂ ਤਾਂ ਜੜਾਂ ਲਾ ਗਈ
ਯਾਰ ਕਮਾਲ ਕਰਤੀ ਚੱਲਦੀ ਹੈ। ਲੈ ਬਈ ਇਹ ਵੀ ਵੱਡਾ ਜਿਗਰਾ ਚਾਹੀਦਾ, ਕਰਦੇ ਸਾਰੇ ਨੇ, ਕੋਈ ਦੱਸਣ ਦਾ ਵੀ ਜਿਗਰਾ ਕਿਸੇ ਦੀ ਚਾਹੀਦਾ ਉਹ ਹੈ।
ਯਾਰ ਬਾਈ ਐਵੇਂ ਝੂਠ ਮਾਰੀ ਜਾਵਾਂ। ਹੁਣ ਇੰਟਰਵਿਊ ਚ ਬਥੇਰਿਆਂ ਨੇ ਕਹਿਣਾ ਬਾਰਸੀ ਨੇ ਸਾਡੇ ਫੜੇ ਸੀ, ਉਹ ਮੈਨੂੰ ਤਾਂ ਲੱਗਦਾ ਲਵੇ ਲਾਉਣ ਦਾ ਕਬੂਤਰ ਹੀ ਨਹੀਂ ਸੀ ਉਹ।
ਹਾਂ ਹੂੰ
ਉਹਦਾ ਇੱਕ ਤਾਂ ਹੁਣ ਸਾਰਾ ਇੱਥੇ ਡਿੱਗ ਪਿਆ ਕਿਸੇ ਦੇ ਘਰੇ, ਮੈਨੂੰ ਮੈਂ ਨਾਲ ਦਾ ਕਹਿੰਦਾ ਸਨੇਹੀ ਡਿੱਗ ਪਿਆ, ਮੈਂ ਪਾਣੀ ਲਾ ਕੇ ਛੱਡਤਾ, ਰੰਗ ਢਿੱਡ ਢੁੱਡ ਜਿਹਾ ਰੰਗ ਦਾ ਬਾਟਾਂ ਵੜਦਾ ਹੀ ਖਰੇ।
ਹਾਂ
ਮੈਂ ਕਿਹਾ ਆ ਜਾ, ਬੈਠਾ ਵੀ ਛਾਤਰੀ ਤੇ ਆ ਕੇ, ਮੈਂ ਕਿਹਾ ਇਹਦਾ ਸੰਦ ਪੁਰਾਣਾ।
ਕਰੇ ਹੂੰ ਹਾਂ
ਮੈਂ ਕੀ ਕੀਤਾ, ਮੈਂ ਉਹਨੂੰ ਸਾਂਭ ਕੇ ਛੱਡਤਾ ਬਾਈ।
ਹਾਂ
ਘਰੋਂ ਭੈਣ ਆਇਆ ਕਦੇ ਸ਼ੇਰੋਂ ਜਾਇਆ ਕਰੇ ਸੱਸੇ ਵਾਲੇ ਪਿੰਡੀ, ਮੇਰੇ ਨੇ ਪਤਾ ਨੀ ਕੀ ਲਿਖਿਆ ਹੋਇਆ ਸੀ।
ਹੂੰ
ਪਹਿਲਾਂ ਸ਼ੇਰੋਂ ਵਗ ਗਿਆ, ਫਿਰ ਸਾਹਪੁਰ ਵਗ ਗਿਆ, ਫਿਰ ਸਾਹੋ ਕੇ ਵਗ ਗਿਆ।
ਹਾਂ ਆ ਸਾਰੇ ਪਾਸੇ ਮਤਲਬ ਰਾਉਂਡ ਦੇ ਕੇ ਆਇਆ।
ਆ ਜਿੱਦੇ ਛੱਡਤਾ ਉਹ ਉੱਥੇ ਪੁੰਨੀ ਨੂੰ ਪੁੱਛਣੀ ਗਾਮੀ ਵਾਲ ਨੂੰ, ਜਿੱਦੇ ਮੈਂ ਇੱਥੇ ਛੱਡਤਾ ਆਪਣੇ
ਹਾਂ ਹਾਂ ਹਾਂ
ਕੀ ਆ ਪੂਰੇ, ਹਾਂ ਪੁੰਨੀ ਦੀ ਕਬੂਤਰੀ ਤੜਕੀ ਲੈ ਗਿਆ।
ਆ ਪੂਰੇ ਕੁੱਬੇ।
ਅੱਛਾ।
ਅੰਬੂ ਮੇਰੇ ਨਾਲ ਬੈਠਾ, ਅੰਬੂ ਕਹਿੰਦਾ ਭੈਣ ਚੋ ਤੇਰੇ ਵਾਲਾ ਕਬੂਤਰ ਬੜੀ ਅੱਜ ਛੱਡ ਕੇ ਆ ਕੇ ਉਸੇ ਪਿੰਡ ਮੁੜ ਕੇ ਆ ਜਾ ਕਰੇ।
ਹਾਂ। ਅੱਛਾ, ਗਾਹ ਢੋਟ ਭਈਆ ਵੀ ਕਰਦਾ ਸੀ।
ਟੋਟ ਭਈਆ ਕਰਤਾ। ਬਾਜੀ ਜਿੱਤ ਕੇ ਸਾਢੇ ਸੱਤ ਕੱਲੇ ਨੇ ਉਹਨੇ ਕਰੇ ਸੀ ਟਾਂਗੀ ਤੇ ਬੈਠਣ, ਛਤਰੀ ਤੇ ਬੈਠਾ ਸਿੱਧਾ।
ਹਾਂ। ਅੱਛਾ, ਫਿਰ ਪਹਿਲੀ ਗੱਲ ਤਾਂ ਊਂ ਭੱਜ ਕੇ ਆਇਆ, ਫਿਰ ਉਸ ਤੋਂ ਬਾਅਦ ਉਹਨੂੰ ਊਂ ਜਾਣ ਦੀ ਆਦਤ ਸੀਗੀ।
ਹਾਂ ਆਤ ਕੀ ਮੈਨੂੰ ਕਹਿੰਦਾ ਵੀ ਮੈਨੂੰ ਦੇਬੂ ਦੀ ਮਹਿਲਾ ਵਾਲਾ ਉਹਦਾ ਫੋਨ ਆਇਆ, ਕਹਿੰਦਾ ਤੇਰੇ ਵਾਲਾ ਕੁੱਬੇ ਫਿਰਦਾ ਹੋਏ।
ਹੂੰ।
ਮੈਂ ਕਿਹਾ ਇਹ ਤਾਂ ਸਾਰੇ ਪਿੰਡ ਗਾ ਦੂੰ। ਕਹਿੰਦਾ ਕਿਉਂ?
ਹਾਂ।
ਉਹੀ ਗੱਲ ਉਹਦੇ ਨੂੰ ਵੀ ਛੱਡ ਕੇ ਆਪ ਉੱਥੇ ਜਿਹੜਾ ਉਹਦੇ ਨਾਲ ਬਾਜੀ ਕਰੇ ਅੱਧੀ ਬਾਜੀ ਉਹਨੇ ਨਿਬੇੜੀ।
ਫਿਰ ਮੈਂ ਕਹਿਣਾ
ਜਦੋਂ ਮੈਂ ਬਾਜੀ ਤੇ ਗਿਆ ਮੈਨੂੰ ਪੁੰਨੀ ਕਹਿੰਦਾ ਤੇਰੇ ਵਾਲੇ ਨੇ ਅੱਜ ਸਾਰਾ ਦਾ ਭੱਠਾ ਬਾਤਾ।
ਮੈਂ ਕਹਿਣਾ ਉਹ ਤਾਂ ਫਿਰ ਬਾਹਲਾ ਸੌਖਾ ਸੀ।
ਹਾਂ
ਉਹਦਾ ਤਿੰਨ ਗੁਣ ਮਿਲ ਕੇ ਇੱਕ ਨਸਲ ਹੋ ਗਈ, ਦੂਜੀ ਖੇਡ ਹੋ ਗਈ, ਤੀਜੀ ਉਹਦੇ ਤੇ ਕੁਦਰਤੀ ਬਰਕਤ ਸੀ।
ਆਈ ਦੇਖ ਦੇਖ ਬਾਈ ਬਾਈ ਹੁਣ ਪੁੰਨੀ ਨਾਲ ਆਪਣਾ ਬਹੁਤ ਪਿਆਰ ਆ।
ਉਹ ਵੀ ਸੌਖਾ ਕਰ ਦਿੰਦਾ ਸੀ ਕੰਮ।
ਉਹਦੇ ਮੈਨੂੰ ਉਹਨੇ ਕਹਦਾ, ਕਹਿੰਦਾ ਬਹੁਤ ਚੰਗਾ ਉੱਡੂਗਾ, ਠੀਕ ਆ, ਉੱਡਿਆ ਵੀ ਬਹੁਤ।
ਹੂੰ। ਹੂੰ।
ਤੇ ਉਹੀ ਗੱਲ ਮੈਂ ਤੈਨੂੰ ਦੱਸਦਾ, ਮੈਥੋਂ ਮੇਰਾ ਬੰਦਾ ਹੀ ਮੈਨੂੰ ਕਹਿੰਦਾ ਬਾਈ ਉਹ ਦਿਖਾ ਵੀ ਦਿੰਦਾ ਕਬੂਤਰ, ਕਹਿੰਦਾ ਉਹਨਾਂ ਚ ਕਬੂਤਰ ਦੇ ਦਿੰਦਾ ਭੈਣ ਭਾਈ ਮੈਂ ਅੰਦਰ ਅੰਦਰ ਕੁੱਟੀ ਜਾ ਵੀ ਤੈਨੂੰ ਕੀ ਦੱਸਾਂ, ਇਹਦਾ ਭੈਣ ਭਾਈ ਕੋਈ ਸਹੀ ਨਹੀਂ, ਇਹਦਾ ਤਾਂ ਪੁੱਤ ਧੀ ਵੀ ਬਣੂ ਜੇ ਕੋਈ ਬਣੂ।
ਹੂੰ। ਹੂੰ। ਅੱਛਾ, ਫਿਰ ਉਹ ਕਬੂਤਰ ਹੈ?
ਉਹਦਾ ਕੱਲਾ ਘੰਟ ਰੰਗਿਆ ਹੋਇਆ ਸੀ ਕਾਲਾ ਜਦੋਂ ਆਇਆ ਸੀ, ਬਿੱਠ ਟੂਸਾ ਬਗਲ ਮੈਂ ਕਰੀ
ਅੱਛਾ, ਫਿਰ ਉਹ ਕਬੂਤਰ ਉਸ ਤੋਂ ਬਾਅਦ ਹੋਰ ਬਾਜੀ ਛੱਡਿਆ?
ਹੈ, ਹੋਰ ਬਾਜੀ ਛੱਡਤਾ ਸੀ।
ਹੋਰ ਬਾਜੀ? ਹਾਂ, ਫਿਰ ਉੱਥੋਂ
ਉਥੋਂ ਭੱਜ ਗਿਆ ਮਾਂ ਦਾ ਸ਼ੇਰ, ਉਥੋਂ ਭੱਜ ਗਿਆ ਤੇ ਅਸੀਂ ਲੱਭ ਲਿਆ ਨਾ, ਆ ਗਿਆ ਬਾਅਦ ਸਾਨੂੰ ਮਿਲ ਗਿਆ, ਲੰਮੇ ਸਮੇਂ ਬਾਅਦ ਮਿਲਿਆ, ਸਾਡੇ ਬੰਦਿਆਂ ਕੋਲ ਹੀ ਵਗ ਗਿਆ।
ਜਿਹੜਾ ਦਾ ਦੇਣਾ ਸੀ ਮੁੜ ਕੇ ਹੱਥ ਨਹੀਂ ਆਇਆ। ਅੱਛਾ।
ਕਹਿੰਦੇ ਬਾਈ ਕੱਡਾ ਤਕੜਾ ਫੜਕਮਾ ਮੇਰਾ ਫੜਾਓ ਕਹਿੰਦਾ।
ਹੂੰ।
ਮੈਂ ਚਾਹ ਵੀ ਨਹੀਂ ਪੀਤੀ, ਬਾਂਹ ਕਿਤੇ ਮੁੱਕਰ ਜਾਣਾ, ਮੈਂ ਪਹਿਲੀ ਭੱਜਿਆ
ਕਿਉਂ ਬਾਈ, ਗੱਲਾਂ ਯਾਰ ਸਿੱਧੀਆਂ ਸਿੱਧੀਆਂ ਸਪਸ਼ਟ ਗੱਲਾਂ ਹੀ ਨੇ, ਅੱਜ ਟਿਕਾਣੇ ਲੱਗਣੀਆਂ।
ਹਾਂ। ਤੇ ਉਹ ਕਹਿੰਦਾ ਚਾਹ ਮਾਂ ਬੰਦਾ ਤੇ ਆਪ ਉਹ ਬਣਿਆ ਪਿਆ।
ਹਾਂ।
ਮੈਨੂੰ ਐ ਸੀ ਵੀ ਕਿਰਾ ਮੈਂ ਲੰਘ ਜਾ ਕਿਤੇ ਕਬੂਤਰ ਲਾ ਕੇ ਵੀ ਬਾਈ ਮੈਂ ਬੱਚੇ ਖੜਾ ਕੇ ਦੂੰ।
ਅੱਛਾ, ਫਿਰ ਉਹ ਕੋਈ ਵਿੱਚ ਕਬੂਤਰ ਠੰਡੀਆਂ ਠੁੰਡੀਆਂ ਪਾ ਕੇ ਕੁਝ ਕਰਿਆ ਨਹੀਂ ਫਿਰ ਉਹਦਾ ਟੱਪ?
ਯਾਰ ਬਾਈ ਮੈਂ ਜਿੰਨੇ ਫੜ ਕੇ ਛੱਡੇ ਮੈਂ ਕਹਿਣਾ ਮੇਰੇ ਸਾਰੀ ਜਿੱਤੀ।
ਹੂੰ। ਕੀ ਬਾਤ ਹੈ।
ਹਾਂ ਕਿਰਾਂ ਬਾਈ ਇੱਥੇ ਕਬੂਤਰੀ ਆ ਗਈ ਸਾਡੇ ਨਾਲ, ਜੀਤਾ ਲੋਹੇ ਖੇੜੇ ਵਾਲਾ ਕਹਿੰਦਾ ਮੇਰੀ ਆ, ਤੇ ਉਹਦੇ ਬਾਹਲੇ ਆ ਗਏ ਬਾਕੀ ਫੜ ਕੇ ਦੇ ਦੇ।
ਉਹ ਹੂੰ। ਅੱਛਾ।
ਉਹਦਾ ਉਹਨੂੰ ਪੁੱਛਿਆ, ਉਹ ਰੰਗ ਹੀ ਗਲਤ ਦੱਸੀ ਆ। ਉਹ ਮੈਂ ਵੀਰ ਛੱਡਤੀ ਵੀਰੇ, ਜਿਹੜੇ ਟਾਈਮ ਉਹਨਾਂ ਦਾ ਬਾਈ ਜਸਕਰਨ ਟਰੈਕਟਰ ਜਿੱਤਿਆ ਸੀ ਹਨਾ ਰੰਗੀਆਂ ਤੋਂ, ਉਹਦੇ ਬਾਜੀ ਟਾਈਮ ਨਾਲ ਨਿਬੜ ਗਈ ਸੀ।
ਹਾਂ। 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 ਹਾਂ।
ਉਹਨੇ ਕੱਲੀ ਨੇ ਸੱਤ ਦਾ ਟਾਈਮ ਕਰਿਆ ਸੀ ਲੋ ਦੀ ਬਾਜੀ ਨੂੰ, ਵੀਰ ਛੋਟੀ ਵੀਰ ਸੋਨੀ ਅਨਮੋਲ ਨਾਲ ਮੇਰੀ ਬਾਜੀ ਸਾਂਝੀ ਹੋਈ ਸੀ।
ਹੂੰ। ਆ ਵੀਰ। ਹੂੰ। ਅੱਛਾ, ਵੀਰ ਫਿਰ। ਅੱਛਾ, ਉਹ ਕਬੂਤਰੀ ਇੱਥੇ ਮਤਲਬ ਆ ਗਈ, ਉਹ ਤੁਸੀਂ ਇੱਥੇ ਘਰੋਂ ਲਾ ਕੇ ਪਾਣੀ ਉਹਨੂੰ ਬਾਜੀ ਤੇ ਲੈ ਗਏ।
ਹੂੰ
ਅੱਛਾ ਯਾਰ, ਕੀ ਬਾਤ ਹੈ ਵੀ ਫਿਰ ਤਾਂ। ਅੱਛਾ, ਫਿਰ ਜੋੜੇ ਜੂੜੇ ਬਈ ਫਿਰ ਮੈਨੂੰ ਲੱਗਦਾ ਤੁਸੀਂ ਤਾਂ ਸਿੱਧਾ ਪੜਾ ਦਿੰਦੇ ਹੋ।
ਬਾਈ ਮੈਂ ਕਦੇ ਵੀ ਬਾਈ ਜੋੜਾ ਨੀ ਲਾਇਆ ਇਹਦੇ ਨਾਲ, ਮੈਂ ਸਾਰੇ ਇਕੱਠੇ ਛੱਡਦਾ ਹੁੰਦਾ। ਮਹਾਰਾਜ ਦੀ ਸਹੁੰ ਦੋ ਜਵਾਕ ਆ, ਝੂਠ ਨਹੀਂ ਬੋਲਦਾ, ਸਾਰਿਆਂ ਦੀਆਂ ਇਕੱਠੀਆਂ ਖੋਲ ਦਿੰਦਾ ਕੁੰਡੀਆਂ ਵੀ ਜਿਹੜਾ ਜਿਹਦੀ ਨਾਲ ਮਰਜ਼ੀ ਸੈੱਟ ਹੋ ਜਾਊ ਡਾਈ ਲਵਾਂਗੇ।
ਨਾ ਮੈਂ ਹੀ ਕਰਾ ਦੀ ਨੇ ਸਭ ਦੀਆਂ।
ਹਾਂ ਉੱਡਦੇ ਆ ਯਾਰ ਬਾਈ, ਜੇ ਤੁਹਾਡੇ ਕੋਲ ਕਬੂਤਰ ਚੰਗੇ ਆ ਉਹਨਾਂ ਨੇ ਉੱਡੀ ਜਾਣਾ।
ਇਹ ਬਈ। ਹੂੰ। ਸਹੀ ਗੱਲ ਆ ਬਈ। ਨਹੀਂ ਵਿੱਚ ਤਾਂ ਬਈ।
ਹੁਣ ਤੈਨੂੰ ਮੈਂ ਇਹ ਵੀ ਗੱਲ ਕਰਦਾ, ਕਿਸੇ ਬੰਦਾ ਕੋਈ ਚੇਲਾ ਬਣ ਕੇ ਆਇਆ ਕਿਸੇ ਬੰਦੇ ਦਾ, ਉਹਦਾ ਬਹਿ ਗਿਆ ਕਬੂਤਰ, ਮੈਂ ਉਹਦੇ ਕੋਲੇ ਬੈਠਾ, ਕਹਿੰਦਾ ਕਬੂਤਰ ਬਹਿ ਗਿਆ ਭੈਣ ਦੇ ਡੇਢ ਵਜੇ ਪਾਣੀ 'ਚ।
ਹੂੰ। ਹੂੰ।
ਉਹਨੂੰ ਕਹਿੰਦਾ ਤੇਰੀ ਤਕਦੀਰ ਮਾੜੀ ਆ। ਮੈਂ ਕਿਹਾ ਫੋਨ ਮੈਨੂੰ ਫੜਾਈ, ਮੈਂ ਕਿਹਾ ਗੱਲ ਸੁਣ ਲੈ, ਹੁਣ ਇਹਨੂੰ ਸਟਾਰ ਫਾਰਮ ਤੇ ਹੱਥ ਲਵਾਉਣ ਤਕਦੀਰ ਉੱਥੇ ਬਚਾ ਦੂ ਇਹਨੂੰ। ਤਕਦੀਰ ਜੇ ਤਾਂ ਮੰਨ ਕੇ ਚੱਲ ਪਿਛਲੇ ਪੰਜਾਂ 'ਚ ਫਿਰਦਾ, ਫੇਰ ਇਹਦਾ ਬਹਿ ਗਿਆ ਤਕਦੀਰ ਮਾਰੀ।
ਹਾਂ, ਫੇਰ ਮਾਰੀ
ਬੈਠਾ ਬੈਠਾ ਟੋਬੇ 'ਚ, ਇੱਥੇ ਕੀ ਤਕਦੀਰ ਮਾੜੀ ਆ?
ਹਾਂ
ਉਹਨੇ ਫੋਨ ਹੀ ਕੱਟਤਾ। ਮੈਂ ਕਿਹਾ ਤੂੰ ਇਹਦਾ ਰੱਸਾ ਲਪੇਟ, ਇਹਦੇ ਸਿੰਗਾਂ 'ਚ ਟੰਗ, ਤੂੰ ਮੇਰੇ ਕੋਲੇ ਆ ਜਾ। ਪੰਜ ਛੜਾਈਆਂ ਪੰਜੇ 'ਚ ਤੇ।
ਨਾ ਤਕਦੀਰ ਆਪਾਂ ਮਾੜੀ ਫੇਰ ਕਹੀਏ ਜੇ ਦੁਪਹਿਰ ਦਾ ਭਾਈ ਟਾਈਮ ਤਾਂ ਪੂਰਾ ਤਾਂ ਕਰ ਜੇਗਾ ਇਹਨੂੰ ਕਹੇ ਤਕਦੀਰ।
ਹੁਣ ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਕਈ ਖਿਡਾਰੀਆਂ ਕੋਲੇ ਪੀਲਾ ਪਾਣੀ ਆ, ਉਹਨੇ ਬੜਾ ਦਿਮਾਗ ਖਰਾਬ ਹੋਇਆ ਸੀ ਖਰਾਬ ਵੀ ਯਾਰ ਅਸੀਂ ਤਾਂ ਪੀਲਾ ਪਾਣੀ ਲਾਉਣਾ।
ਹੂੰ ਹੂੰ ਹੂੰ
ਜਦੋਂ ਪਤਾ ਲੱਗਾ ਗੰਢ ਹਾਲ ਦੀ ਉਹ ਚ ਪੈਂਦੀ ਆ, ਵਾ ਭੈਣ ਦੇ ਯਾਰ ਉਹੀ ਦਿਮਾਗ ਖਰਾਬ ਕਰ ਰੱਖਿਆ ਸੀ।
ਅੱਛਾ ਅੱਛਾ, ਇਹ ਬਾਈ ਇੱਕ ਗੱਲ ਹੋਰ ਆ, ਆ ਪਾਣੀ ਵਾਲਾ ਵੀ ਬੜਾ ਸਿਲਸਿਲਾ ਚੱਲ ਰਿਹਾ ਅੱਜ ਕੱਲ, ਪਤਾ ਨਹੀਂ ਚੇਲੇ ਬਣਾਉਣ ਦਾ, ਮੈਂ ਕਹਿੰਦਾ ਰਿਵਾਜ ਹੀ ਲਾ ਲਏ ਨੇ।
ਤਿੰਨ ਸੌ ਤੋਂ ਵੱਧ ਕਿਸੇ ਦਾ ਪਾਣੀ ਤਿਆਰ ਨਹੀਂ ਹੁੰਦਾ।
ਮੈਂ ਵੀਹ ਹਜ਼ਾਰ ਲੱਗ ਗਿਆ, ਤੀਹ ਹਜ਼ਾਰ ਲੱਗ ਗਿਆ।
ਗੱਪ ਨੇ ਸਾਰੇ, ਕੋਈ ਕਸਤੂਰੀ ਨਹੀਂ ਪੈਂਦੀ ਪਾਣੀ 'ਚ, ਇਹ ਵੀ ਬਕਵਾਸ ਆ।
ਹੂੰ
ਜਿਹੜੇ ਕਹਿੰਦਾ ਕਸਤੂਰੀਆਂ ਮੈਂ ਸਾਰਿਆਂ ਕੋਲ ਹੀ ਰਹਿ, ਹੁਣ ਸਮਝ ਜਾਣਗੇ ਸਾਰਿਆਂ ਨਾਲ ਮੇਰੇ ਤਾਲਮੇਲ ਹੋਏ ਆ।
ਹਾਂ, ਉਸ ਦਾ ਤਜਰਬਾ ਹੀ ਹੋ ਜਾਂਦਾ। ਚਲੋ ਮੈਂ ਆਪਣੀ ਗੱਲ ਤਜਰਬਾ।
ਜਾਂ ਬਸ ਬਾਅਦ ਚ ਪੁੱਛਣਾ ਕਹਿੰਦਾ ਆਲੂ ਬੁਖਾਰਾ ਮਾੜਾ ਆ ਗਿਆ, ਜਦੋਂ ਬਹਿ ਜਾਂਦੇ ਨੇ। ਸਾਰਾ ਪੰਜਾਬ ਹੀ ਆਲੂ ਬੁਖਾਰਾ ਲਾਉਂਦਾ, ਠੀਕ ਆ।
ਹੂੰ ਦੇ ਦਾ ਰੋਕ ਲਈ ਬਾਤ ਵੀਡੀਓ ਲਾਉਣਾ ਜਦੋਂ ਤੋਂ ਬਾਅਦ ਤਾਂ ਨਹੀਂ ਆਉਣੀ ਟਿੱਕ ਦੀ।
ਹਾਂ,
ਇਹ ਬਾਈ ਦਾ ਪੁਰਾਣਾ ਘਰ ਆ ਬਈ।
ਇਹ ਇਹ ਪੁਰਾਣਾ ਘਰ ਆ ਬਈ,
ਫਿਰ ਆਹ ਪਾਇਆ।
ਇੱਥੋਂ ਫਿਰ ਸਾਰੀ ਸ਼ੁਰੂਆਤ ਕਰੀ ਕਬੂਤਰਬਾਜੀ ਤੇ ਸਿਰ ਤੇ।
ਹਾਂ, ਇਹ ਕਬੂਤਰਾਂ ਕਰਕੇ ਇਹ ਪਿਆ ਫਿਰ।
ਸਾਰਾ ਬਾਈ ਕਹਿੰਦਾ ਤਾਮ ਝਾਮ ਜਿਹੜਾ ਬਣਿਆ, ਜਿੰਨਾ ਬਣਿਆ ਸਾਰਾ ਕਬੂਤਰਾਂ ਕਰਕੇ ਹੀ ਬਣਿਆ।
ਸਾਰਾ ਕੁਝ ਕਬੂਤਰਾਂ ਨੇ ਬਣਾਇਆ। ਕਹਿੰਦੇ ਨੇ ਨਾ ਕਬੂਤਰ ਮਾੜੇ ਹੁੰਦੇ ਆ, ਲੈ ਤੁਹਾਨੂੰ ਕਬੂਤਰਾਂ ਦੇ ਸ਼ੌਂਕ ਕਰਾਈਏ। ਦਿਖਾ ਲਖਵੀਰੇ, ਆ ਜਾ ਲਖਵੀਰ ਇੱਧਰ ਨੂੰ ਕਰਾ ਫਿਰ।
ਲੈ ਵੀ ਦਿਖਾ ਦੇ ਕਬੂਤਰ। ਕਬੂਤਰਾਂ ਦਾ
ਜਿੱਤੇ ਜੁੱਤੇ ਬਾਈ ਸਾਰੇ ਦਿਖਾ ਦਿੰਦੇ ਆ ਆਪਾਂ ਨੂੰ ਕਰ।
ਆਹ ਨੇ ਬਾਈ ਸਾਰੇ ਕਬੂਤਰ ਦਾ।
ਹੂੰ ਆਹ ਬੱਚੇ ਉਹਨਾਂ ਦੇ ਬੱਚੇ ਬੁੱਚੇ ਦਿਖਾਉਂਦੇ ਆ।
ਇਹ ਆ ਬਾਬਰ, ਇਹ ਆ ਵੀ ਜਿਹਦਾ ਯਾਰ ਕੋਈ ਤੋੜ ਹੀ ਨਹੀਂ ਹੈਗਾ।
ਹੂੰ ਹੂੰ ਅੱਛਾ,
ਇਹ ਬਾਬਰ ਆ ਪਿਓਰ।
ਇਹ ਬੱਬਰ ਕਬੂਤਰ ਦਾ ਨਾਮ ਆ ਵੀ ਬੱਬਰ ਕਬੂਤਰ।
ਹੂੰ
ਬਾਬਰਾ।
ਇਹਦੇ ਨਾਲ ਹੀ ਆਪਾਂ ਆ ਬੈਠੀ ਆਪਣੀ ਵੱਡੀ ਕਾਣੀ ਅਤੇ ਮੇਰੇ ਨਾਂ ਦਾ ਹੀ ਛੱਲਾ ਆਪਣੀ ਕਬੂਤਰੀ ਆ।
ਹੂੰ
ਇਹ ਮੁੰਡਾ ਸੋਹੀਆਂ ਤੋਂ ਗਿਆਨੀ ਆ, ਉਹਨੂੰ ਦਿੱਤੀ ਦੀ ਬੱਚੇ ਖੜਾਉਣ ਨੂੰ।
ਹੂੰ
ਪਤੰਦਰ ਨੇ ਪਤਾ ਨਹੀਂ ਕੀ ਕਰਤਾ, ਕਬੂਤਰੀ ਨੇ ਆਂਡੇ ਨਹੀਂ ਧਰੇ, ਮਸਾਂ ਦਵਾਈਆਂ ਦਵਾਈਆਂ ਦੇ ਕੇ ਆਂਡੇ ਹੁਣ ਧਰਾਏ ਆ।
ਇਹ ਪੋਸਟ ਵੀ ਆ ਦੇਖ।
ਦੋ ਹਾਂ ਮਹੀਨਾ ਕੁ ਦੇਤੀ ਤੀ ਉਹਨੂੰ, ਪਤੰਦਰ ਨੇ ਨਾਸ ਮਾਰ ਕੇ ਦੇਤਾ।
ਹੂੰ ਹੂੰ ਇਹਦੀ ਅੱਖ ਫਿਰ ਜਵੰਦਰੂ ਹੀ ਇੱਥੇ।
ਬਾਈ ਮਾਣੀ ਤੋੜਤਾ ਯਾਰ ਵੀ ਕਿਸੇ ਨੂੰ ਕਬੂਤਰੀ ਨਹੀਂ ਦੇਣਾ।
ਹਾਂ,
ਇਹਦੇ ਬੱਚੇ ਬਹੁਤ ਉੜਦੇ ਵੀ।
ਬਾਈ ਯਾਰ ਰਿਕਾਰਡ ਤੋੜ, ਆਪ ਵੀ ਕਹਿੰਦਾ ਸੀ, ਕਹਿੰਦਾ ਵੀ ਸਿਰਾ ਕਰਾਤਾ ਦੋਨੇ ਬੱਚਿਆਂ ਨੇ।
ਪੂਛ ਵੀ ਇਹਦੇ ਕਾਲੇ ਫੰਗ ਨੇ ਬਈ।
ਆਪਾਂ ਛੱਡੇ ਹੁੰਦੇ ਇਹਦੇ ਬਈ, ਇਹਦੇ ਛੱਡੇ ਹੁੰਦੇ ਆਪਾਂ।
ਹੈਂ ਆਪਾਂ ਬਾਈ ਛੱਡਿਆ, ਜਿੱਤਿਆ ਫੇਰ ਹੀ ਆਪਣੇ ਘਰੇ ਆਏ। ਬਾਕੀ ਤਾਂ ਨਵੇਂ ਜੋੜੇ ਆ ਸਾਰੇ, ਬਾਕੀ ਸਾਰੇ ਨਵੇਂ ਜੋੜੇ ਲਾਏ ਆ।
ਲਓ ਵੀ ਵੀਰੇ, ਆ ਬਾਈ ਕਹਿੰਦਾ ਵੀ ਜਿਹੜੀ ਬਾਈ ਦੀ ਚੌਦਾਂ ਬਾਜ਼ੀਆਂ ਕਬੂਤਰੀ ਜਿੱਤੀ ਐ, ਉਹਦੇ ਮਾਂ ਪਿਓ ਨੇ ਆ ਕੀ ਮਾਂ ਕਿ ਪਿਓ ਵੀ?
ਆ ਵਾਹ ਵਾਹ ਬਈ, ਲੈ ਬਈ ਕਰੋ ਸ਼ੌਂਕ।
ਇਹ ਪਿਓ ਆ ਉਹਦਾ,
ਅੱਛਾ,
ਲੈ ਬਈ ਆ ਜ਼ਿੰਦਗੀ ਦੇ ਮਾਂ ਪਿਓ
ਤੇ ਆਹਾ ਬਾਈ ਉਹੀ ਕੁਲਵੰਤ ਬਾਈ ਵਾਲਿਆਂ ਚੋਂ ਪੂਰਿਆਂ ਚੋਂ,
ਜਿਹੜਾ ਬਾਈ ਦਾ।
ਆ ਉਹਦੀ ਮਾਂ।
ਤੇ ਇਹ ਉਹਦੀ ਮਾਂ, ਇਹ ਮੇਰੇ ਘਰੇ ਪੈਦਾ ਹੋਈ ਆ।
ਅੱਛਾ,
ਹੂੰ
ਇਹਦਾ ਮਾਂ ਪਿਓ ਕੁਲਵੰਤ ਦਾ ਸੀ, ਇਹ ਪੈਦਾ ਮੇਰੇ ਘਰੇ ਹੋਈ ਆ।
ਠੀਕ ਆ। ਆ ਨਾਰਾ ਇਹ ਮੜੇ ਪੱਲੇ ਦਿਖਾ ਦੇ ਵੀਰੇ ਖੋਲ ਕੇ ਇਹਨਾਂ ਦੇ।
ਥੋੜੇ ਡੋਲੀ ਕਰਕੇ ਲਿਬੜੇ ਲਿਬੜੇ ਜਿਹੇ ਪਿਆ।
ਠੀਕ ਹੈ।
ਲੈ ਕਰੋ ਸ਼ੌਂਕ ਬਈ।
ਕਬੂਤਰ ਇਹ ਜਿਹੜੇ ਤੁਹਾਡੇ ਪੁਰਾਣੇ ਆਪਦੇ ਕਬੂਤਰ ਸੀ ਉਹਨਾਂ ਚੋਂ ਇਹ?
ਛਾਵਾਂ ਕਬੂਤਰ ਆਪਣਾ, ਇਹਨਾਂ ਨਾਲ ਤਾਂ ਮੈਂ ਕਹਿ ਕੇ ਜਿੱਤਦਾ। ਬਾਈ ਤੁਹਾਨੂੰ ਇੱਕ ਹੋਰ ਦਿਖਾਉਣਾ ਬਾਈ, ਪਿਰਤ ਦੇ ਘਰੋਂ, ਪਿਰਤ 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 ਪੀਰਕੋਟ ਦੇ ਘਰੋਂ ਆਏ ਹੋਏ।
ਆ ਬਾਈ ਜੀ ਕਰਕੇ ਜੀ ਕਬੂਤਰਾਂ ਦਾ। ਤੇ ਆ ਆਇਆ ਬਾਈ ਪ੍ਰਿਤਪਾਲ ਪੀਰਕੋਟ ਜੀ, ਕਬੂਤਰ ਬਾਈ ਦਾ ਵੱਡਾ ਨਾਮ ਨੇ।
ਹਾਂ ਹਾਂ, ਇਹ ਬਾਈ ਸਰਦਾਰਾਂ ਦੇ ਘਰੋਂ ਆਇਆ ਪਿਰਤ ਬਾਈ ਪੀਰਕੋਟ ਕਿਉਂ।
ਤੇ ਦਿਖਾ ਦੇ ਮਾੜਾ ਜਿਹਾ ਸਮਾਨ।
ਤੇ ਬਾਈ ਨੇ ਕਹਿ ਕੇ ਦਿੱਤਾ ਸੀ, ਪਰ ਆਪਣੇ ਬੱਚੇ ਪਹਿਲਾਂ ਚੋਰੀ ਹੋ ਗਏ, ਦੋ ਇਹਨੇ ਹੋਰ ਕੱਢ ਲਏ ਸੀ ਤੇ ਇਹ ਹੁਣ ਕੱਢੀ ਬੈਠਾ ਦੋ ਬੱਚੇ।
ਅੱਛਾ ਹਾਂ,
ਤੇ ਆਹ ਬਾਈ ਨੇ ਕਬੂਤਰੀ ਦਿੱਤੀ ਆ, ਬਾਈ ਦੇ ਨਾਂ ਦਾ ਹੀ ਛੱਲਾ ਇਹਦੇ।
ਹੂੰ,
ਤੇ ਆਹ ਕਬੂਤਰੀ ਦਿੱਤੀ ਆ ਬਾਈ ਨੇ।
ਮੰਡਲੀ ਬੜੀ
ਹੂੰ
ਤੇ ਜੋੜਾ ਬਾਈ ਪ੍ਰਿਤਪਾਲ ਕੇ ਘਰੋਂ ਆਇਆ।
ਹਾਂ, ਜਿੱਦੇ ਬਾਈ ਨੇ ਕਹਤਾ ਸਾਡੇ ਜੇ ਕਹੇ ਬੱਚਿਆਂ ਦੇ ਹੋਵੇ ਉਹਦੀ ਛੱਡ ਆਵਾਂਗੇ। ਤੇ ਆਹ ਦਿਖਾਉਣਾ ਤੁਹਾਨੂੰ,
ਚਲੋ ਬਈ ਸ਼ੌਂਕ
ਆਹ ਬਾਬਰ ਦੀ ਧੀ ਆ, ਇਹ ਬਾਬਰ ਤੇ ਜ਼ਿੰਦਗੀ ਦੀ ਆ ਦੋਵਾਂ ਦੀ, ਇਹ ਬਾਬਰ ਤੇ ਜ਼ਿੰਦਗੀ ਦੀ ਆ।
ਆ ਬਾਬਰ ਦੀ ਜੀ।
ਇਹ ਜਮਾ ਉਹ ਤੇ ਕਬੂਤਰੀ ਤੇ ਆ।
ਹੂੰ ਬੱਛ ਇਹ ਬਾਈ ਬਾਜੀ ਨਹੀਂ ਛੱਡੀ।
ਹੂੰ, ਇਹ ਰੋਕ ਲਈ
ਮੈਂ ਕਹਣਾ ਯਾਰ ਬਾਈ ਫੋਨ ਆ ਜਾਂਦਾ ਸੀ, ਬਾਜੀਆਂ ਸਾਰੀਆਂ ਨਿਬੜੀਆਂ, ਰਾਤ ਨੂੰ ਬਾਹਰ ਹੀ ਰਹਿ ਜਾਂਦੀ।
ਘਰੇ ਹੀ।
ਹਾਂ,
ਇਹ ਜ਼ਿਆਦਾ ਉੱਡਣ ਕਰਕੇ ਨਹੀਂ ਛੱਡੇਗੀ ਫਿਰ।
ਇੱਕ ਵੀ ਕਬੂਤਰ ਆਪਣਾ ਐ ਨੀ ਜਿਹੜਾ ਦੋ ਤਿੰਨ ਵਜੇ ਬਹਿ ਗਿਆ ਹੋਵੇ, ਰਾਤਾਂ ਹੀ ਪਾਉਂਦੇ ਸੀ।
ਹਾਂ
ਇਹ ਪਿਛਲੇ ਸਾਲ ਤੋਂ ਪਿਛਲੇ ਸਾਲ ਵਾਲੀ ਆ।
ਹਾਂ
ਜੀਸਾ ਕਹਿੰਦਾ ਹੁੰਦਾ ਮੈਨੂੰ ਫੋਨ ਕਰਕੇ, ਚਾਚਾ ਓਏ ਛਾਤਰੀਆਂ ਚੱਕ ਲਾ। ਮੈਂ ਭਾਈ ਤੂੰ ਆ ਕੇ ਲਾ ਲੈ, ਇਹ ਬਹਿੰਦੇ ਨੇ।
ਹਾਂ,
ਬਾਹਰ ਰਹਿ ਕੇ ਦੂਜੇ ਦਿਨ ਆਉਂਦੇ ਹੁੰਦੇ ਸੀ ਜਿਹੜੇ ਚਲੇ ਗਏ ਸੀ ਸਾਰੀ।
ਅੱਛਾ ਫਿਰ ਇਹ ਇਹ ਜ਼ਿਆਦਾ ਉੱਡਣ ਕਰਕੇ ਹੀ ਛੱਡ ਗਏ।
ਬਾਈ ਯਾਰ ਇਹ ਫਿਰ ਇਹੋ ਜਿਹੀਆਂ ਚੀਜ਼ਾਂ ਐ ਹੁੰਦਾ ਵੀ ਕਾਹਨੂੰ ਛੱਡਣੇ। ਆਹ ਮੈਂ ਸਾਂਭ ਕੇ ਛੱਡਿਆ ਸੀ ਕਬੂਤਰ ਸੁਖਜਿੰਦਰ ਦਾ, ਜੈ ਸਿੰਘ ਵਾਲੇ ਦਾ।
ਹੂੰ, ਕਾਲਾ ਚੀਨਾ।
ਹਾਂ, ਇਹ ਮੈਂ ਸਾਂਭ ਕੇ ਛੱਡਿਆ ਸੀ ਕਬੂਤਰ। ਇਹ ਕਬੂਤਰ ਲਾਸਟਾਂ ਦੇ ਵਿੱਚ ਹਰ ਗਿਆ ਸੀ, ਇਹਨੇ ਜ਼ੋਰ ਲਾਇਆ ਸੀ ਹੱਦ ਤੋਂ ਵੱਧ।
ਹੂੰ
ਬਾਜੀ ਤੋਂ ਹੀ ਬਾਈ ਕਹਿੰਦਾ ਬਾਹਰ ਸੀ ਲੈ ਜੀ ਇਹਨੂੰ।
ਹੂੰ,
ਬਾਈ ਨੇ ਮੈਨੂੰ ਬਾਜੀ ਤੋਂ ਹੀ ਗਿਫਟ ਦਿੱਤਾ ਸੀ ਇਹ। ਤੇ ਇੱਕ ਦਿਨ ਮੈਂ ਬਾਈ ਨੂੰ ਹੱਸਣ ਲੱਗ ਗਿਆ, ਬਾਈ ਕਹਿੰਦਾ ਕਬੂਤਰ, ਮਾਂ ਬਾਈ ਮੈਂ ਨਹੀਂ ਦੇਣਾ।
ਬਾਈ ਤਾਂ ਬੜਾ
ਕਹਿੰਦਾ ਕਿਉਂ?
ਸਿੱਧਾ ਕਰਕੇ
ਇਹ ਜੱਸੋਵਾਲ ਕਬੂਤਰ ਨੇ ਬਾਈ, ਜਿਹੜੇ ਜੱਸੋਵਾਲ ਕਬੂਤਰ ਮਸ਼ਹੂਰ ਹੋਏ ਨੇ।
ਟਕਾ ਕੇ ਦਿਖਾ ਦੇ। ਹੂੰ
ਬਾਈ ਨੇ ਮੈਨੂੰ ਦੱਸਿਆ ਸੀ ਇਹ ਜੱਸੋਵਾਲ ਕਬੂਤਰਾਂ ਦਾ ਖੂਨ ਆ।
ਬਾਈ ਸੁਖਜਿੰਦਰ ਜੈ ਸਿੰਘ ਵਾਲਾ ਬਹੁਤ ਵੱਡਾ ਨਾਮ
ਸੁਖਜਿੰਦਰ ਬਾਈ ਜੈ ਸਿੰਘ ਵਾਲਾ।
ਇਹ ਕਿੱਥੇ ਦੀ ਬਾਜੀ ਛੱਡੇ?
ਉਹ ਆ ਬਾਈ ਆਪਣੇ ਨਾਲ ਪਤਾ ਕਿੰਨਾ ਪਿਆਰ ਆ ਬਾਈ ਦਾ,
ਤੇ ਬਾਈ ਲਵੇ ਕਬੂਤਰ ਵੀ ਬਹੁਤ ਚੰਗੇ ਨੇ ਬਾਈ ਕੋਲੇ, ਉਹਦੇ ਕੋਲੇ।
ਪਿਆਰ ਹੀ ਬਹੁਤ ਜ਼ਿਆਦਾ ਆ ਬਾਈ ਆਪਣਾ।
ਇਹ ਛੱਡਿਆ ਵਾ ਜੀ ਬਾਜੀ ਤੋਂ ਲੈਤਾ ਸੀ ਸਿੱਧਾ ਹੀ।
ਹਾਂ, ਮੈਂ ਸਾਂਭ ਕੇ ਛੱਡਿਆ ਸੀ।
ਕਿਹੜੇ ਪਿੰਡ ਦੇ ਬਾਈ?
ਤੇ ਇਹ ਛੱਡਿਆ ਸੀਗਾ ਪਿੰਡ ਯਾਰ ਮਾਨਸਾ ਦੇ ਨਾਲ ਉਰਲੇ ਪਾਸੇ ਰਮਦੱਤੇ ਵਾਲੇ ਦੇ ਨਾਲ ਪਿੰਡ ਆ ਉਹ ਯਾਰ, ਮੇਰੇ ਚੇਤੇ ਨੀ ਵੀ ਕੀ ਪਿੰਡ ਆ। ਤੇ ਇਹਨੇ ਤਾਂ ਬਾਈ ਬਾਲਾ ਜ਼ੋਰ ਲਾਇਆ ਸੀ, ਗਲੀਆਂ ਵਿੱਚ ਦੀ ਵੜ ਗਿਆ ਸੀ।
ਅੱਛਾ, ਇਹ ਜਿੱਤਿਆ ਜਿੱਤੇ
ਹੂੰ, ਨਹੀਂ ਹਾਰ ਗਿਆ ਸੀ ਬਾਈ, ਹਾਰ ਗਿਆ।
ਹਾਰ ਗਿਆ ਯਾਰ।
ਆਹ ਕਰੋ ਸ਼ੌਂਕ ਬਾਈ, ਇਹ ਬਿੱਲੇ ਮਹਿਲਾ ਦੇ ਘਰੋਂ ਆਏ।
ਇਹ ਬਿੱਲੇ ਮਹਿਲਾਂ ਦੇ ਘਰੋਂ ਆਏ ਆ ਬਾਈ, ਝੋਟੇ ਬੰਦੇ ਦੇ,
ਹੂੰ, ਜੂੰ ਕਰਦਾ ਕਹਿੰਦਾ ਲੰਗਰ।
ਜਿਹੜਾ ਕਿੰਗ ਬੰਦਾ ਕਬੂਤਰਬਾਜੀ ਦਾ।
ਹੂੰ, ਇਮਾਨਦਾਰ ਬੰਦਾ ਜਿਹਨੂੰ ਤੁਸੀਂ ਕਹਿੰਦੇ ਹੋ।
ਹਾਂ ਯਾਰ, ਆਪਣੀਆਂ ਨਜ਼ਰਾਂ 'ਚ ਜੇ ਕਬੂਤਰਬਾਜੀ 'ਚ ਸਹੀ ਬੰਦਾ ਕਬੂਤਰ ਹੱਥ 'ਚ, ਆਪਾਂ ਉਹਨੂੰ ਮੰਨਦੇ ਆ।
ਇਸ ਨੇੜੇ ਕਰਕੇ ਦਿਖਾ ਦੇ।
ਜਗਰਈ ਵਾਲਾ ਜੱਟ ਦਾ ਜਵਾਬ ਦੇ ਦਿੰਦਾ ਹੀ, ਬਾਜੀ ਬੂਜੀ ਨਹੀਂ ਹੁੰਦੀ ਨਾ ਰੋਡ ਪਾਵੇ ਉਹ ਬੰਦਾ।
ਹੂੰ।
ਤੇ ਆਹ ਉਹਦੇ ਘਰੋਂ ਕਬੂਤਰੀ ਆਈ ਆ।
ਇਹ ਬਾਈ ਦੇ ਘਰੋਂ ਕਬੂਤਰੀ ਆਈ ਬੱਲੇ ਮਹਿਣਾ ਦੀ। ਬਾਈ ਆਪਦੇ ਉਸਤਾਦ ਦਾ ਨਾਮ ਬਾਈ ਉਸਤਾਦ ਬਾਈ ਜੋੜ ਕਰੀਦਾ ਇਹ ਕਬੂਤਰ ਨੇ ਬਾਈ ਦੇ। ਆ ਕਿਹੜੀ ਕਬੂਤਰੀ ਆ ਬ੍ਰਦਰ?
ਇਹ ਬਾਈ ਜਿਹੜੀ ਮਾਝੇ ਜਿੱਤੀ ਸੀ ਚੈੱਕ ਵਾਲੀ।
ਜਿਹੜੀ ਮੱਝ ਚੈੱਕ ਜਿੱਥੇ ਚੈੱਕ ਦਿੱਤੇ ਦੀ।
ਹਾਂ,
ਓਕੇ। ਇਹ ਕਬੂਤਰੀ ਚੈੱਕ ਵਾਲੀ ਬਾਈ ਕਹਿੰਦਾ ਮਾਝੇ ਛੱਡੀ ਗਈ। ਇਹ ਕਿਹੜਾ ਕਬੂਤਰ ਆ ਬਈ?
ਇਹ ਕਬੂਤਰ ਆਪਣਾ ਜਿੱਤਿਆ ਸੀ ਬਾਈ।
ਕਿਹੜੇ ਬਣੇ ਇੱਥੇ ਬਈ?
ਤੇ ਇਹ ਬੱਚਾ ਹੁੰਦਾ ਬਾਈ ਬੜਾ ਲਾਲ ਚੀਨਾ ਇਹ ਸੀ।
ਹਾਂ।
ਇਹ ਦੁੱਲਮਾ ਜਿੱਤਿਆ ਸੀ। ਇਹਦਾ ਨਾਂ ਸੀਗਾ ਨੰਦੀ।
ਅੱਛਾ।
ਇਹਨੂੰ ਬਾਈ ਕ੍ਰਾਂਤੀ ਵੀ ਤੀ ਸਦੋਪੁਰ ਵਾਲਾ ਆਪਣੇ ਪਿੰਡੀ ਪਿਆ, ਤੇ ਇਹਨੂੰ ਨੰਦੀ ਕਹਿੰਦੇ ਹੁੰਦੇ ਸੀ ਅਸੀਂ।
ਅੱਛਾ।
ਇਹ ਉੱਥੇ ਵੀ ਜਿੱਤਿਆ ਤੇ ਇਹ ਜੱਬੋ ਮਾਜਰੇ, ਜੱਬੋ ਮਾਜਰਾ ਦੀ ਪਤਾ ਨਹੀਂ ਯਾਰ, ਜੰਬੋ ਬਾਅਦ ਪਤਾ ਨਹੀਂ ਕੀ ਪਿੰਡ ਸੀ, ਉੱਥੇ ਵੀ ਇਹ ਜਿੱਤਿਆ ਸੀ।
ਹੂੰ। ਜੰਮੂ ਮਾਜਰਾ। ਠੀਕ ਹੈ।
ਲਾਲ ਚੀਨਾ ਦੀ ਬਾਅਦ ਚ ਚਿੱਟਾ ਹੋ ਗਿਆ ਜਮਾ ਸਫੈਦ, ਰੰਗ ਬਦਲ ਗਿਆ। ਇੰਨਾ ਲਾਲ ਚੀਨਾ ਦੀ ਯਾਰ ਇਹ ਗੂੜਾ ਸੀ ਤੇ ਉਹ ਜਮਾ ਚਿੱਟਾ ਹੋਇਆ ਫਿਰ, ਰੰਗ ਬਦਲ ਜਾਂਦੇ ਨੇ ਇਹ ਕਬੂਤਰ ਆਪਣੇ।
ਹਾਂਜੀ।
ਜਿਹੜਾ
ਆਹ ਕਿਹੜਾ ਕਬੂਤਰ ਆ ਵੀਰੇ?
ਇਹ ਆਪਣਾ ਇੱਕ ਕਬੂਤਰ ਕਾਂਜਲੀ ਜਿੱਤ ਕੇ ਪੁਲਿਸ ਜੀ ਆ ਗਈ ਸੀ।
ਹੂੰ।
ਦੋ ਵਾਰੀ ਜਿੱਤਿਆ ਮੈਂ ਕਾਂਜਲੀ ਤੋਂ, ਇੱਕ ਵਾਰੀ ਕਾਲਾ ਚੀਨਾ ਜਿੱਤਿਆ ਸੀ, ਇੱਕ ਵਾਰੀ ਇਹ ਜਿੱਤਿਆ ਸੀ।
ਅੱਛਾ ਅੱਛਾ।
ਉਹ ਤੇ ਪੁਲਿਸ ਆ ਗਈ ਸੀਗੀ ਤੇ ਕਬੂਤਰ ਰਾਤ ਨੂੰ ਤਾਹਾ ਰਹਿ ਗਿਆ ਸੀ। ਇਹ ਜਿੱਤ ਕੇ ਦੂਜੇ ਦਿਨ ਬਾਹ ਕੇ ਲਿਆਂਦਾ ਸੀ।
ਇਹ ਕਾਂਜ ਨਹੀਂ ਤੋਂ ਜਿੱਤੀ ਹੋ ਬਾਈ।
ਹਾਂ,
ਤੇ ਬਾਈ ਕਬੂਤਰ ਬਹੁਤ ਨੇ ਬਾਈ ਕੋਲੇ, ਜੇ ਕੱਲਾ ਕੱਲਾ ਦਿਖਾਉਣ ਲੱਗ ਗਏ ਤਾਂ ਵੀਡੀਓ ਬਾਹਲੀ ਜ਼ਿਆਦਾ ਲੰਬੀ ਹੋ ਜਾਣੀ ਆ।
ਆਹ ਮੈਤੇ ਵਾਲਾ ਪਿਓ ਆ।
ਜਿਹੜਾ ਬਾਈ ਦਾ ਮੈਂ ਤੇ ਕੱਲਾ ਰਿਹਾ ਦੀ,
ਇਹ ਕਾਪੀ ਸੀ ਨਾ,
ਇਹਦਾ ਬਾਪ ਆ ਉਹ, ਇਹ ਉਹਦਾ ਬਾਪ ਆ ਮਹਿਤੇ ਵਾਲੇ ਕਬੂਤਰ ਦਾ। ਉਹ ਆਪ ਕਬੂਤਰ ਬਈ ਕਿੱਧਰ ਚਲਾ ਗਿਆ?
ਆਪ ਬਾਈ ਗੋਗੀ ਘਰਾਣਾ ਲੈ ਗਿਆ ਚੇਲਾ ਆਪਣਾ।
ਠੀਕ ਆ ਠੀਕ। ਆਹ ਮਹਿਤੇ ਵਾਲਾ।
ਤੇ ਹੁਣ ਤੁਹਾਨੂੰ ਕਬੂਤਰੀ ਦਿਖਾਉਣਾ ਇਤਿਹਾਸਕ।
ਅੱਛਾ ਜੀ। ਇਹ ਕਿਹੜੀ ਕਬੂਤਰੀ ਹੈ?
ਇਹ ਬਾਈ ਆਂਡੇ ਵਾਲੀ ਪਿੰਡ ਆ ਮੇਰਾ ਖਿਆਲ ਮਾਨਸਾ ਲਵੇ।
ਅੱਛਾ ਜੀ।
ਪਹਿਲੇ ਦਿਨ ਘਰੇ ਉੱਡੀ, ਦੂਜੇ ਦਿਨ ਉਹ ਮੇਰੇ ਲਵੇ ਮੁੰਡੇ ਆਉਂਦੇ ਆ ਉੱਥੋਂ ਆਪਣੇ ਕੀ ਉਹਦਾ ਨਾਂ ਪਿੰਡ ਦਾ
ਹਾਂ। ਅੱਛਾ। ਅੱਛਾ, ਸਿੱਧੀ ਗੱਲ ਹੈ।
ਜਿੱਥੇ ਉਹ ਬਾਜੀ ਹੋਈ ਸੀ ਹੁਣ ਸਕੂਟਰੀ ਵਾਲੀ ਯਾਰ ਜਮਾਰ ਕਿਆਂ ਤੋਂ, ਉਹ ਆ ਗਿਆ।
ਜਵਾਰ ਕਹਿੰਦਾ।
ਉਹ ਕਹਿੰਦਾ ਵੀ ਕਬੂਤਰ ਦੇ ਮਾਮਾ ਕੋਈ ਛੱਡਣ ਨੂੰ।
ਅੱਛਾ।
ਮੈਂ ਯਾਰ ਸਾਰੇ ਕੋਈ ਨਹੀਂ ਛੱਡ, ਮੈਂ ਬਿਨਾਂ ਸਾਂਭੀ ਦੇ ਦੀ ਬਾਹਲੀ ਉੱਡਦੀ ਸੀ ਘਰੇ।
ਹਾਂ।
ਰਾਤ ਨੂੰ ਜਿੱਤ ਕੇ ਕਬੂਤਰਾਂ ਬਾਬਾ ਟਾਈਮ ਕਰਤਾ ਸੀ, ਬਾਹਰ ਰਹਿ ਗਈ।
ਅੱਛਾ।
ਉੱਥੋਂ ਲਿਆ ਕੇ ਆਈ ਨਹੀਂ ਤੜਕੇ ਉੱਡੀ ਬਾਰਾਂ ਵਜੇ, ਬਾਰਾਂ ਗਿਆਰਾਂ ਵਜੇ ਤੱਕ ਆਈ ਲਿਆ ਕੇ ਬਸ ਖੁਰਾਕ ਦੇ ਕੇ ਦੂਜੇ ਦਿਨ ਸਾਂਭ ਕੇ ਉੱਥੇ ਛੱਡਤੀ ਰਮਦਿੱਤੇ ਵਾਲੇ।
ਹਾਂ। ਅੱਛਾ। ਅੱਛਾ।
ਤੀਜੀ ਚੌਥੀ ਹਰੀ।
ਆ ਦੇਖੋ ਬਈ, ਬਾਈ ਨੇ ਸਿਰਾ ਕਰਾਤਾ ਕਹਿੰਦਾ ਕਬੂਤਰੀ ਨੇ ਪਹਿਲਾਂ ਬਾਜੀ।
ਤੈਨੂੰ ਮੈਂ ਐਤਕੀ ਦੱਸਦਾ, ਬਾਜੀ ਛੱਡੂੰਗਾ,
ਹਾਂ। ਅੱਛਾ।
ਪਿੰਜਰੇ ਘਰਾਂ ਨੂੰ ਤੋੜ ਦੂੰ ਇਹਦੇ ਨਾਲ ਜੇ ਉਦੋਂ ਤੱਕ ਪਹੁੰਚ ਗਈ।
ਜਦੋਂ ਤੱਕ ਰਹੀ ਕਹਿੰਦਾ ਬਾਈ ਕਹਿੰਦਾ ਖੁੱਡੇ ਚ।
ਆ ਕਰ ਲਓ ਦਰਸ਼ਨ। ਕਬੂਤਰ ਬਹੁਤ ਨੇ ਬਾਈ ਲਵੇ ਜੇ ਇਕੱਲਾ ਕਬੂਤਰ ਦਿਖਾਉਣ ਲੱਗੇ
ਯਾਰ ਬਾਜ਼ੀਆਂ ਬਹੁਤ ਜਿੱਤੇ ਬਾਈ, ਹੁਣ ਕਿਹੜੀ ਕਿਹੜੀ ਗਿਣਾਈ ਜਾਈਏ ਹੈ।
ਟਾਈਮ ਬਹੁਤ ਲੱਗ ਜੂ ਇਕੱਲਾ ਇਕੱਲਾ ਕਬੂਤਰ ਨੂੰ ਲੱਗ।
ਤੁਹਾਨੂੰ ਮੈਂ ਕਬੂਤਰ ਦੱਸਦਾ, ਇੱਕ ਮੈਂ ਘੋੜੇ ਨਾਮ ਜਿੱਤਿਆ ਸੀ ਕਬੂਤਰ ਮੇਰਾ ਇੱਥੇ ਫਿਰਦਾ ਹੋਣਾ, ਉਹ ਚੀਨਾ ਕਬੂਤਰ ਉਧਰਲੇ ਘਰੇ ਆ ਮੇਰਾ ਖਿਆਲ, ਉਧਰਲੇ ਘਰੇ ਆ।
ਅੱਛਾ ਬਾਈ। ਠੀਕ ਆ। ਅੱਛਾ ਬਾਈ।
ਘੋੜੇ ਨਾਮ ਜਿੱਤਿਆ ਸੀ ਬੱਚਾ ਹੁੰਦਾ, ਸਰ ਤਾਂ ਬੰਦ ਮੈਂ ਟਾਈਮ ਕਰਿਆ, ਘੋੜੇ ਨਾਮ ਵੀ ਜਿੱਤਿਆ ਤੇ ਹੋਰ ਵੀ ਯਾਰ ਉਹ ਪਤਾ ਨਹੀਂ ਕੀ ਵੰਡਿਆ ਸੀ ਉੱਥੇ ਜਿੱਤਿਆ ਸੀ।
ਅੱਛਾ ਬਾਈ। ਹਾਂ।
ਹੁਣ ਇਹ ਕੋਈ ਪੁਰਾਣੀਆਂ ਗੱਲਾਂ ਧਿਆਨ ਚ ਨਹੀਂ ਰਹਿੰਦੀਆਂ, ਘੋੜੇ ਨਾਮ ਇੰਡੀ ਕਰਾਤਾ ਸੀ ਉਹਨੇ।
ਠੀਕ ਹੈ। ਤੇ ਇੱਕ ਬਈ ਬਾਰਸ਼ੀ ਨਵੇਂ ਬੰਦਿਆਂ ਨੂੰ ਕੀ ਸੁਨੇਹਾ ਲਾਉਣਾ ਚਾਹੋਗੇ ਆਖਰੀ ਤੇ?
ਨਵੇਂ ਬੰਦਿਆਂ ਨੂੰ ਯਾਰ ਬਾਈ ਇੱਕੀ ਸੁਨੇਹਾ ਬਾਈ, ਇਹਨਾਂ ਨੂੰ ਕਿਸੇ ਨੇ ਇਹਨਾਂ ਦੇ ਵਿੱਚ ਵੜ ਕੇ ਕੋਈ ਇਹਨਾਂ ਦਾ ਭੇਤ ਨਹੀਂ ਪਾ ਸਕਦਾ, ਠੀਕ ਆ।
ਅੱਛਾ ਬਾਈ।
ਜਿਹੜੇ ਕਬੂਤਰ ਹੈਗਾ ਕਬੂਤਰ ਬਣਾਓ, ਤੇ ਦੂਜਾ ਨੰਬਰ ਕਿਸੇ ਤੋਂ ਲਿਆ ਕੇ ਕਬੂਤਰ ਖੁੱਡਿਆਂ 'ਚ ਨਾ ਛੱਡੋ।
ਠੀਕ ਹੈ।
ਤੀਜਾ ਨੰਬਰ ਜਿਹਦੇ ਵੀ ਚੇਲੇ ਬਣਦੇ ਉਹਨੂੰ ਕਹੇ ਵੀਰੇ ਪਹਿਲਾਂ ਉਹਦੇ ਨਾਲ ਕਰਮੋ ਚੇਲੇ ਬਣਨ ਫੇਰ ਆਵਾਂਗੇ, ਪਾਣੀ ਲਿਖਾਏਗਾ, ਦਸ ਦਿਨ ਤੇਰੇ ਘਰੇ ਰਹਿ ਕੇ ਕਬੂਤਰ ਉਡਾਵਾਂਗੇ।
ਹਾਂ, ਠੀਕ ਠੀਕ ਹੈ।
ਜੇ ਤੁਹਾਨੂੰ ਸ਼ੌਂਕ ਆ ਤਾਂ ਦਸ ਦਿਨ ਅਗਲੇ ਦੇ ਘਰੇ ਜਾਓ ਵੀ ਬਾਈ ਸਾਡੇ ਸਾਹਮਣੇ ਸ਼ਾਮ ਛੱਡ।
ਹਾਂ, ਇਹ ਤਾਂ ਹਾਂ ਠੀਕ ਹੈ ਬਈ। ਤੇ ਪੰਜਾਬ ਕਮੇਟੀ ਨੇ ਜਿਹੜੇ ਨਵੇਂ ਰੂਲ ਕਰੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਯਾਰ ਬਾਈ ਆਪਾਂ ਨੂੰ ਉਹ ਟਿੱਪ ਟੌਪ ਤੇ ਲੱਗਦੇ ਆ।
ਠੀਕ ਹੈ ਬਈ। ਪੰਜਾਬ ਕਮੇਟੀ ਨੇ ਮਤਲਬ ਜਿਹੜੀ ਚੀਜ਼ ਕਰੀ ਹੈ ਉਹ ਸਿਰਾ।
ਯਾਰ ਜਵਾਕ ਖੜਾ ਆਪਣਾ, ਆਪਾਂ ਰੂਲਾਂ ਤੋਂ ਬਾਹਰ ਹੋ ਕੇ ਜ਼ਿੰਦਗੀ 'ਚ ਕਬੂਤਰ ਨਹੀਂ ਛੱਡਦੇ। ਜੇ ਰੂਲ ਹੁਣ ਵੀ ਐਂ ਕਹਿ ਦੇਣਾ ਵੀ ਜਿਵੇਂ ਮਰਜ਼ੀ ਛੱਡ ਲਾ, ਅੱਜ ਤੁਹਾਡੇ ਨਾਲ ਵਾਅਦਾ, ਆਪਾਂ ਤਾਂ ਵੀ ਨਸ਼ਾ ਲਾ ਕੇ ਨਹੀਂ ਛੱਡਦੇ।
ਚਲੋ ਧੰਨਵਾਦ।
ਠੀਕ ਹੈ ਬਾਈ, ਇੰਟਰਵਿਊ ਬਾਈ ਦੀ ਜਲਦੀ ਪੇਸ਼ ਕਰਾਂਗੇ।
ਹਾਂ ਹੂੰ।